ਬਾਕੀ ਇੱਕ ਸਭ ਨਾਲੋਂ ਵਧੀਆ ਵੀਰ ਜੀ, ਇੱਕ ਹੋਰ ਗੱਲ ਮੈਂ ਤੁਹਾਨੂੰ
ਅਮੀਰ ਹੋਊਗਾ।
ਹਾਂਜੀ
ਦੱਸਦਾ, ਬੱਸ ਤਾਂ ਹਜੇ ਡਿੱਕ ਡੋਲਾ ਖਾ ਜਾਊਗੀ, ਇਹ ਚ ਕੋਈ ਪਟਾ ਨਹੀਂ,
ਹਾਂਜੀ,
ਇਹਦੇ ਵਿੱਚ ਕਮਾਣੀ ਨਹੀਂ ਨਾ ਹੈਗੀ, ਇਸ ਕਰਕੇ ਜੰਪ
ਠੀਕ ਹੈ।
ਕਮਾਨੀ ਨਹੀਂ ਹੈ ਇਹਦੇ ਵਿੱਚ, ਕਮਾਨੀ ਨਹੀਂ, ਸਿਰਫ ਪਲੇਨ ਆ, ਜਿੱਥੇ ਲਿਜਾ ਕੇ ਖੜਾਤੀ ਬੈੱਡ ਵਾਂਗੂ ਉੱਥੇ ਹੀ ਖੜੀ ਰਹਿਣਾ ਇਹਨੇ।
ਨਹੀਂ ਜੀ ਕਰੂਗੀ ਇਹ।
ਆਪਾਂ ਹਾਂਜੀ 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 ਹਾਂਜੀ
ਟਰਾਲੀ ਦੇ ਉੱਤੇ ਤਿਆਰ ਕਰਿਆ ਬਾਈ ਹੋਟਲ, ਚੱਲਦਾ ਫਿਰਦਾ ਹੋਟਲ ਹੈ, ਘਰ ਵੀ ਕਹਿ ਦਈਏ ਆਪਾਂ, ਕਹਿ ਦਈਏ ਪੈਲਸ ਵੀ ਕਹਿ ਦਈਏ, ਹਨਾ ਜੀ, ਵਿਆਹ ਦਾ ਪ੍ਰੋਗਰਾਮ ਵੀ ਭੁਗਤਾ ਸਕਦੇ ਜਿਹੜਾ ਆਪਾਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਅਗਰ ਤੁਸੀਂ ਇਹਨੂੰ ਉੱਚਾ ਚੱਕਣਾ ਹੈ, ਉਹ ਹੋਰ ਵੀ ਉੱਚਾ ਚੱਕਿਆ ਜਾਊ? ਆਹ
ਨਹੀਂ ਜੀ, ਹੁਣ ਇਹ ਇਹ ਸਾਢੇ ਛੇ ਫੁੱਟ ਆ ਜੀ।
ਇਹ ਫਾਈਨਲ ਹੈ। ਜੇ ਇਹਨੂੰ ਡਾਊਨ ਕਰਨਾ, ਡਾਊਨ ਵੀ ਹੋ ਜੂ।
ਹਾਂਜੀ, ਸਾਢੇ ਹਾਂ, ਡਾਊਨ ਤਿੰਨ ਫੁੱਟ ਹੁੰਦਾ ਜੀ ਥੱਲੇ।
ਅੱਛਾ, ਡਾਊਨ ਹੋ ਜੂ ਤਿੰਨ ਫੁੱਟ।
ਹਾਂਜੀ, ਇਹ ਮਤਲਬ ਜੇ ਕਿਸੇ ਦਾ ਵਿਆਹ ਵਾ, ਸੌ ਪੰਜਾਹ ਬੰਦੇ ਦਾ, ਜਿਵੇਂ ਮਰਜ਼ੀ ਜਾ ਕੇ ਮਤਲਬ ਉਹਨਾਂ ਦੇ ਅੰਦਰ ਵਿਹੜਾ ਵਾ, ਜਾ ਕੇ ਖੜਾ ਦਿਓ ਤੇ ਇਹਦੇ ਵਿੱਚ ਸਾਰਾ ਰਾਸ਼ਨ ਤਿਆਰ ਕਰਕੇ ਆਪਾਂ ਛਕਾ ਸਕਦੇ ਹਾਂ ਸਾਰੀ ਸੰਗਤ ਨੂੰ।
ਹਾਂ ਹਾਂ, ਹਾਂਜੀ, ਠੀਕ ਹੈ, ਠੀਕ ਹੈ।
ਆਪਣਾ ਮਤਲਬ ਇੱਥੇ ਟਿਕਾਣੇ ਤੇ ਤਾਂ ਆਉਣਾ ਹੀ ਪੈਂਦਾ, ਲਾਸਟ ਨੂੰ ਆਉਣਾ ਹੀ ਪੈਣਾ ਜਾਣੀ।
ਉਰੇ ਤਾਂ ਆਉਣਾ ਹੀ ਪੈਣਾ ਆਪਦੇ ਜਨਮ ਭੂਮੀ ਤੇ।
ਹਾਂਜੀ ਹਾਂਜੀ, ਆਪ ਦਾ ਆਲਣਾ ਤਾਂ ਜਾਣੀ ਇਹੀ ਆ ਪੰਜਾਬ ਹੀ, ਜਾਣੀ ਆਪਣੀ ਸੋਚ ਇਹੀ ਆ ਵੀ ਪੰਜਾਬ 'ਚ ਆ ਕੇ ਆਪਦਾ ਕਾਰੋਬਾਰ ਚਲਾਓ, ਚਾਹੇ ਕਿੰਨਾ ਚਿਰ ਬਾਹਰ ਲਾ ਲਓ, ਬਾਹਰ ਨਹੀਂ ਆਪਣਾ ਆਲਣਾ ਹੈ।
ਹਾਂ ਹਾਂ ਹਾਂ, ਠੀਕ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਲੈ ਕੇ ਆਏ ਅੱਜ ਆਪਾਂ, ਐਂਡ ਤੱਕ ਬਣੇ ਰਹੋ। ਵੀਡੀਓ ਹੋ ਸਕਦਾ ਥੋੜੀ ਲੰਬੀ ਵਗ ਜੇ। ਇਹ ਉਹਨਾਂ ਕਿਰਤੀ ਭਰਾਵਾਂ ਵਾਸਤੇ ਵੀ ਜਿਹੜੇ ਕਹਿੰਦੇ ਨੇ ਅਸੀਂ ਚਾਰ ਪੈਸੇ ਲਾ ਲਈਏ ਤੇ ਆਪਣਾ ਚੰਗਾ ਕੰਮ ਕਰ ਲਈਏ, ਵੀ ਤੁਸੀਂ ਇੱਕ ਚੱਲਦਾ ਫਿਰਦਾ ਹੋਟਲ ਹਨਾ ਵੀ ਤੁਹਾਡੇ ਵਾਸਤੇ ਅਸੀਂ ਅੱਜ ਬਣਾ ਕੇ ਦੇਵਾਂਗੇ, ਇੱਕ ਸਾਧਨ ਹੀ ਹੈ, ਚੱਲਦਾ ਫਿਰਦਾ ਹੋਟਲ ਆ ਬਾਈ। ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਉਹਨਾਂ ਵਾਸਤੇ ਵੀਡੀਓ ਹੈਗੀ ਜਿਹੜੇ ਭਰਾ ਬਾਹਰ ਜਾਣਾ ਚਾਹੁੰਦੇ ਨੇ, ਬਟ ਬਾਹਰਲੀ ਤਕਨੀਕ ਆਪਾਂ ਅੱਜ ਉਰੇ ਲੈ ਆਏ ਪੰਜਾਬ ਦੇ ਵਿੱਚ। ਅੱਜ ਆਪਾਂ ਧੂਰੀ ਖੜਿਆ ਦਸ਼ਮੇਸ਼ ਬਾਡੀ ਬਿਲਡਰ ਸਾਰੋਂ ਵਾਲੇ ਭਾਈ ਜੀ ਹੋਰਾਂ ਲਵੇ, ਤੇ ਇੱਕ ਹੋਟਲ ਬਣਾਇਆ ਚੱਲਦਾ ਫਿਰਦਾ। ਇਹ 'ਚ ਕੀ ਕੀ ਫੈਸਿਲਿਟੀਆਂ ਦਿੱਤੀਆਂ ਨੇ ਹਨਾ ਵੀ, ਕੀ ਕੁਝ ਬਣਾਉਣਾ, ਕੀ ਕੁਝ ਬਣਿਆ ਹੋਇਆ, ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਬਣੇ ਰਹੋ। ਆ ਜਾਓ ਬਾਈ। ਹਾਂਜੀ ਬਾਈ ਜੀ, ਜਿਹੜਾ ਆਪਾਂ ਤੁਹਾਨੂੰ ਅੱਜ ਹੋਟਲ ਦਿਖਾਉਣ ਜਾ ਰਹੇ ਹਾਂ, ਜਿਵੇਂ ਮੈਂ ਤੁਹਾਨੂੰ ਕਿਹਾ ਚੱਲਦਾ ਫਿਰਦਾ ਹੋਟਲ ਆ, ਤੇ ਭਾਈ ਹੋਰਾਂ ਨਾਲ ਗੱਲ ਕਰੀ, ਕਹਿੰਦੇ ਜੀ ਇਹ ਤੁਹਾਡਾ ਚੱਲਦਾ ਫਿਰਦਾ ਘਰ ਵੀ ਹੈ, ਤੁਸੀਂ ਇੱਥੇ ਰਹਿ ਵੀ ਸਕਦੇ ਹੋ। ਤੇ ਇੱਕ ਗੱਲ ਕਰਾਂ, ਇਹ ਦੋਨੇ ਭਾਈ ਸਾਹਿਬ ਹੋਰਾਂ ਨੇ ਹਨਾ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਇਹ ਬਣਾਇਆ, ਤੇ ਤੁਸੀਂ ਐਂਡ ਤੱਕ ਬਣੇ ਰਹੋ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ, ਤੇ ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਪਰ ਹਨਾ ਜੀ।
ਸਤਿ ਸ੍ਰੀ ਅਕਾਲ ਜੀ।
ਅੱਗੇ ਆਪਾਂ ਪਾਲਕੀ ਸਾਹਿਬ ਦਿਖਾਉਣੇ ਹੁੰਦੇ ਹੈਗੇ, ਤੇ ਅੱਜ ਤੁਹਾਨੂੰ ਇੱਕ ਹੋਰ ਵੀ ਬਹੁਤ ਵਧੀਆ ਚੀਜ਼ ਦਿਖਾਈ ਹੈਗੀ ਆਪਾਂ, ਜਿਵੇਂ ਮੈਂ ਦੱਸਿਆ ਵੀ ਚੱਲਦਾ ਫਿਰਦਾ ਹੋਟਲ ਹੈ।
ਹਾਂਜੀ ਹਾਂ, ਚੱਲਦਾ ਫਿਰਦਾ ਹੋਟਲ ਹੈ ਜੀ ਇਹ।
ਹਾਂਜੀ, ਅੱਛਾ, ਇਹਨੂੰ ਤਿਆਰ ਹੋਏ ਨੂੰ ਕਿੰਨਾ ਕੁ ਟਾਈਮ ਹੋ ਗਿਆ? ਮਤਲਬ ਵੀ ਇਹ ਕਿੰਨੇ ਕੁ ਦਿਨਾਂ 'ਚ ਤਿਆਰ ਹੋਏ? ਇਹ
ਇਹ ਤਿਆਰ ਜੀ ਪੰਜ ਮਹੀਨਿਆਂ 'ਚ ਹੋ ਜਾਂਦਾ, ਪੰਜ ਮਹੀਨੇ ਲੱਗ ਜਾਂਦੇ ਨੇ ਇਹਨੂੰ ਤਿਆਰ ਕਰਨ ਨੂੰ।
ਪੰਜ ਮਹੀਨੇ ਤਿਆਰ ਹੋ ਗਿਆ। ਠੀਕ ਹੈ।
ਹਾਂਜੀ
ਜਿਵੇਂ ਮੈਂ ਦੇਖ ਰਿਹਾ ਤੇ ਲੱਗਿਆ ਬਹੁਤ ਕੁਝ ਹੋਇਆ ਹਨਾ ਜੀ, ਤੇ ਪਰ ਫਿਰ ਵੀ ਮਤਲਬ ਵੀ ਤੁਹਾਨੂੰ ਕਿਤੇ ਐ ਕਮੀ ਤਾਂ ਨਹੀਂ ਆਈ ਲੱਗੀ ਵੀ ਵੀ ਸਾਡੇ ਤੋਂ ਹੋਣਾ ਨਹੀਂ ਜਾਂ ਕੁਝ ਨਹੀਂ?
ਹਾਂਜੀ ਹਾਂ।
ਇਹ ਪਹਿਲੀ ਵਾਰ ਤਿਆਰ ਕਰਿਆ ਹੋਇਆ।
ਦੇਖੋ ਹਜੇ ਹਜੇ ਤੱਕ ਤਾਂ ਨਹੀਂ ਜੀ ਇਹ ਗੱਲ, ਕਿਉਂ ਜਿਹੀ ਜੀ ਚੀਜ਼ ਰਾਤ ਨੂੰ ਨਕਸ਼ਾ ਆਉਂਦਾ ਦਿਮਾਗ 'ਚ। ਬਾਕੀ ਇਹ ਜਿਨ੍ਹਾਂ ਨੇ ਬਣਵਾਇਆ ਕੌਂ ਕਹਿੰਦੇ ਨੇ, ਉਹ ਜਾ ਕੇ ਆਇਆ ਮੁੰਡਾ ਬਾਹਰ ਜਾ ਕੇ ਆਇਆ, ਉਹਨਾਂ ਨੇ ਬਾਹਰਲੀ ਤਕਨੀਕ 'ਤੇ ਕਹਿ ਕੇ ਵੀ ਇੱਥੇ ਆਹ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ,
ਜਾਣੀ ਅਸੀਂ ਦੋਨਾਂ ਨੇ ਆਪਦੀ ਰਾਏ ਦੇ ਨਾਲ, ਤਿੰਨੇ ਜਣਿਆਂ ਨੇ, ਇਹ ਭਰਾ ਹੈ ਮੇਰਾ ਛੋਟਾ ਬਈ, ਉਹ ਅਸੀਂ ਆਪਦੀ ਰਾਏ ਦੇ ਨਾਲ ਹੀ ਬਣਾਇਆ।
ਠੀਕ ਹੈ। ਹਾਂਜੀ ਹਾਂਜੀ,
ਜਾਣੀ ਬਣਿਆ ਮਤਲਬ ਹੁਣ ਆਉਂਦੇ ਨੇ ਵਰਕਸ਼ਾਪ 'ਤੇ ਵੀ ਜਿਵੇਂ ਅਸੀਂ ਸਕੂਲ ਬੱਸਾਂ ਦਾ ਕੰਮ ਕਰਦੇ ਹਾਂ, ਉਹ ਵੀ ਆ ਕੇ ਫੋਟੋਆਂ ਕਰਕੇ ਜਾਂਦੇ ਨੇ।
ਹਾਂ ਹਾਂ, ਠੀਕ ਹੈ
ਹਰੇਕ ਬੰਦਾ ਐਂ ਕਹਿੰਦਾ ਵੀ ਬਹੁਤ ਸੋਹਣਾ ਬਣਿਆ।
ਠੀਕ ਹੈ। ਤੇ ਫਿਰ ਬਾਈ ਹੋਰਾਂ ਨਾਲ ਹੀ ਗੱਲਬਾਤ ਕਰਦੇ ਆ ਨਾ, ਜਿਨ੍ਹਾਂ ਨੇ ਬਣਾਇਆ, ਉਹੀ ਰਿਵਿਊ ਦੇਣਗੇ ਵੀ ਕਿਵੇਂ ਬਣਿਆ।
ਹਾਂਜੀ ਹਾਂ, ਬਲਵੀਰ ਸਿੰਘ ਨਾਲ ਕਰੋ ਗੱਲ।
ਬਾਈ ਜੀ ਨਾਲ ਗੱਲਬਾਤ ਕਰਦੇ ਆ ਬਾਈ ਹਨਾ, ਤੇ ਬਾਈ ਹੋਰੀ ਨਾਲ ਨੇ ਆਪਣੇ ਹਨਾ ਜੀ।
ਆ ਜਾਓ ਬਾਈ।
ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰ ਹਨਾ ਆਪਣੇ ਪੇਜ ਦੇ ਉੱਪਰ।
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ,
ਤੇ ਬਾਈ ਤੁਸੀਂ ਐਂ ਦੱਸੋ ਵੀ ਪਹਿਲਾਂ ਕਿਹੜੀ ਕੰਟਰੀ ਜਾ ਕੇ ਆਏ ਹੋ?
ਮੈਂ ਸਾਊਦੀ ਅਰਬ 'ਚ ਸੀਗਾ ਵੀਰ ਜੀ, ਉੱਥੇ ਪੱਚੀ ਸਾਲ ਲੱਗੇ ਜੀ ਪੂਰੇ।
ਠੀਕ ਹੈ, ਕਿੰਨਾ ਟਾਈਮ ਹੋਇਆ? ਪੱਚੀ ਸਾਲ।
ਹਾਂਜੀ
ਅੱਛਾ, ਮੈਂ ਇੱਕ ਚੀਜ਼ ਦੇਖਦਾ ਨਾ ਨਾ ਵੀਰੇ, ਜਿਵੇਂ ਕਈ ਵਾਰ ਜਿਵੇਂ ਆਪਾਂ ਉੱਥੇ ਕੰਮ ਕਰਦੇ, ਮੰਨ ਕੇ ਚਲੋ ਤੁਸੀਂ ਚਾਹੇ ਚਾਲੀ ਹਜ਼ਾਰ ਕਮਾਉਣੇ, ਚਾਹੇ ਪੰਜਾਹ ਹਜ਼ਾਰ ਕਮਾਉਣੇ ਹੋ, ਜਦੋਂ ਆਪਾਂ ਇੰਡੀਆ 'ਚ ਆ ਗਏ ਉੱਥੇ ਵਾਲਾ ਕੰਮ ਜ਼ੀਰੋ ਹੈ।
ਹਾਂਜੀ। ਆਪਣਾ ਮਤਲਬ ਇੱਥੇ ਟਿਕਾਣੇ ਤੇ ਤਾਂ ਆਉਣਾ ਹੀ ਪੈਂਦਾ, ਲਾਸਟ ਨੂੰ ਆਉਣਾ ਹੀ ਪੈਣਾ ਜਾਣੀ।
ਉਰੇ ਤਾਂ ਆਉਣਾ ਹੀ ਪੈਣਾ ਆਪਦੇ ਜਨਮ ਭੂਮੀ ਤੇ।
ਹਾਂਜੀ ਹਾਂਜੀ, ਆਪ ਦਾ ਆਲਣਾ ਤਾਂ ਜਾਣੀ ਦੀ ਇਹੀ ਆ ਪੰਜਾਬ ਹੀ, ਜਾਣੀ ਆਪਣੀ ਸੋਚ ਇਹੀ ਆ ਵੀ ਪੰਜਾਬ 'ਚ ਆ ਕੇ ਆਪਦਾ ਕਾਰੋਬਾਰ ਚਲਾਓ, ਚਾਹੇ ਕਿੰਨਾ ਚਿਰ ਬਾਹਰ ਲਾ ਲਓ, ਬਾਹਰ ਨਹੀਂ ਆਪਣਾ ਆਲਣਾ ਹੈ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਠੀਕ ਹੈ ਨਾ, ਪੱਚੀ ਲੱਖ ਲਾਓ, ਤੀਹ ਲੱਖ ਲਾਓ, ਪਰ ਇੱਥੇ ਇੰਨਾ ਨਹੀਂ ਲੱਗਣਾ, ਉਹਦੇ ਵਿੱਚ ਵਿੱਚ ਹੀ ਸਾਰਾ ਕੁਝ ਹੋ ਜਾਣਾ।
ਹੂੰ ਹੂੰ,
ਨਾਲੇ ਆਪਣਾ ਘਰ ਦੇ ਵਿੱਚ ਰਹਿੰਦਾ, ਮਾਂ ਪਿਓ ਦੇ ਵਿੱਚ, ਨਾਲੇ ਭੈਣ ਭਾਈਆਂ ਦੇ ਵਿੱਚ, ਨਾਲੇ ਹੁਣ ਇਹਦੇ ਵਿੱਚ ਸਾਰੇ ਸਿਸਟਮ ਲਾਏ ਆ, ਲਾ ਏਸੀ ਤਾਈਂ, ਲਾ ਕੂਲਰ ਤਾਈਂ, ਲਾ ਜੂਸ ਮਸ਼ੀਨਾਂ ਸਾਰੀਆਂ।
ਸਹੀ ਹੈ। ਹਾਂ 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 ਹਾਂ, ਹੂੰ ਹੂੰ, ਦਿਖਾਈਏ ਫਿਰ ਆਪਾਂ ਤੇ।
ਤੇ ਬਾਈ ਹਾਂਜੀ, ਬਾਈ ਹੁਣਾਂ ਨੇ ਬਹੁਤ ਸੋਹਣਾ ਬਣਾਇਆ ਜੀ
ਹਾਂਜੀ, ਤੇ ਬਾਈ ਤੁਹਾਨੂੰ ਦਿਖਾਉਣਾ ਸਾਰਾ, ਠੀਕ ਹੈ। ਇਹ ਵਾਲਾ ਜਿਹੜਾ ਆਪਾਂ ਕਹਿ ਦਈਏ ਜਿਵੇਂ ਚੱਲਦਾ ਫਿਰਦਾ ਹੋਟਲ ਹੈ, ਬਾਈ ਹੋਰਾਂ ਨੇ ਨਾਮ ਵੀ ਰੱਖਿਆ ਸੇਖੋਂ ਢਾਬਾ ਐਨ ਆਰ I Kaunke Kalan, ਹਨਾ ਵੀ ਕੌਂਕੇ ਕਲਾਂ ਪਿੰਡ ਜਾਣੀ ਹੈ ਤੇ ਬਾਈ ਲਿਜਾਣੀ ਵੀ ਬੜੀ ਔਖੀ ਪਊ ਹਨਾ ਬਾਈ।
Kaunke Kalan ਜੀ। ਹਾਂਜੀ, ਨਹੀਂ ਬਾਬਾ ਰੋਡੂ ਆਪੇ ਹੀ ਲੈ ਜੂਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਹਨਾ ਬਹੁਤ ਵਧੀਆ ਜੀ। ਤੇ ਬਾਈ ਆਪਾਂ ਸਟਾਰਟਿੰਗ ਇੱਥੋਂ ਐਂਟਰੈਂਸ ਤੋਂ ਕਰਦੇ ਆਂ ਵੀ ਆਪਣੀ ਐਂਟਰੀ ਇੱਥੋਂ ਹੈ, ਹਨਾ ਵੀਰੇ?
ਹਾਂਜੀ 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 ਹਾਂਜੀ। ਐਂਟਰੀ ਇੱਥੋਂ ਸਾਰਾ ਕੁਝ ਸਹੂਲਤ ਬਾਈ ਜਰਨੈਲ ਨੇ ਮਤਲਬ ਸਾ ਕੋਈ ਸਹੂਲਤ ਛੱਡੀ ਨਹੀਂ, ਜਿਵੇਂ ਜਿਵੇਂ ਕਿਹਾ ਜਾਣੀ ਉਦੋਂ ਵੱਧ ਕੇ ਬਣਾਇਆ।
ਠੀਕ ਹੈ। ਹਾਂ
ਹਾਂਜੀ
ਬਾਈ, ਆਪਾਂ ਹੁਣ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਨਾ ਇਹ ਅੰਦਰੋਂ ਦਿਖਾਉਣਾ, ਠੀਕ ਹੈ।
ਹਾਂਜੀ
ਅੰਦਰੋਂ ਦਿਖਾਉਣ ਤੋਂ ਪਹਿਲਾਂ ਉਰੇ ਸਾਰੀ ਸਰਵਿੰਗ ਹੋਊਗੀ, ਹਨਾ, ਜਿਵੇਂ ਬਾਈ ਦਿਖਾ ਰਿਹਾ ਹੈਗਾ ਸਾਰਾ, ਉਰੇ ਹੋਊ ਤੁਹਾਡੀ ਸਰਵਿੰਗ, ਉਰੇ ਬੰਦਾ ਖੜ ਕੇ ਖਾ ਸਕਦਾ ਤੇ ਉੱਤੇ ਜਾ ਕੇ ਵੀ ਖਾ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਅੰਦਰ ਕਿਵੇਂ ਕੀ ਕੁਝ ਬਣਨਾ ਉਹ ਤੁਹਾਨੂੰ ਸਾਰਾ ਕੁਝ ਦਿਖਾਉਣਾ ਬਾਈ, ਆ ਜਾਓ।
ਹਾਂਜੀ ਹਾਂਜੀ
ਤੇ ਵੀ ਬਹੁਤ ਵਧੀਆ ਬਣਾਇਆ ਹੈ ਬਾਈ, ਹਨਾ, ਤੇ ਚੈੱਕ ਕਰੋ, ਆ ਜਾਓ ਬਾਈ। ਇਹਦੇ ਵਿੱਚ ਆਪਾਂ ਬਣਾਉਣਾ ਕੀ ਕੁਝ ਹੈਗਾ ਇੱਥੇ ਅੰਦਾਜ਼ਾ ਵੀ ਦੇਖੋ, ਫਿਕਸ ਕਰ ਲਿਆ ਵੀ ਆਪਾਂ ਆਹ ਕੁਝ ਬਣਾਉਣਾ।
ਹਾਂਜੀ। ਇਹ ਸਾਰੇ ਭੈਣ ਭਰਾਵਾਂ ਦੀ ਚੁਆਇਸ ਆ ਜੀ, ਜੋ ਚੀਜ਼ ਕਹਿਣਗੇ ਉਹੀ ਆਪਾਂ ਤਿਆਰ ਕਰਾਂਗੇ।
ਹਾਂਜੀ ਹਾਂ, ਠੀਕ ਹੈ।
ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਆਪਣਾ ਗੰਨੇ ਦਾ ਰੋਹ ਆ ਗਿਆ।
ਗੰਨੇ ਦਾ ਜੂਸ, ਠੀਕ ਹੈ ਵੀਰੇ,
ਹਾਂਜੀ, ਜੂਸ, ਕੋਈ ਮਤਲਬ ਇਹ ਚ ਬਰਫ਼ ਦੀ ਸਪਲਾਈ ਨਹੀਂ ਹੋਊਗੀ, ਬਰਫ਼ ਤੋਂ ਬਿਨਾ।
ਠੀਕ ਹੈ ਵੀਰੇ। ਹਾਂ ਹਾਂ ਹਾਂ,
ਮਤਲਬ ਇਹ ਮਸ਼ੀਨ ਬਹੁਤ ਸੋਹਣੀ ਲਾਈ ਆ ਬਾਈ ਜਰਨੈਲ ਹੁਣਾਂ ਨੇ।
ਠੀਕ ਹੈ।
ਤੇ ਇਹ ਡੀਪ ਫਰਿੱਜ ਆ ਗਈ ਜੀ।
ਇਹ ਵਾਲਾ, ਠੀਕ ਹੈ ਵੀਰੇ, ਗੰਨਾ ਸਟੋਰ ਕਰਨਾ ਉਰੇ, ਠੀਕ ਹੈ।
ਹਾਂਜੀ, ਇਹਦੇ ਵਿੱਚ ਗੰਨਾ ਮਤਲਬ ਆਪਾਂ ਰੱਖਿਆ ਕਰਾਂਗੇ ਸਫਾ, ਹਾਂ, ਸਾਫ਼ ਕਰਕੇ। ਤੇ ਇਹ ਮਤਲਬ ਆ ਗਈ ਆਪਣੀ ਕਿੰਨੂਆਂ ਦਾ ਜੂਸ, ਹਾਂ, ਜਿਹੜਾ ਮਰਜ਼ੀ ਕੱਢ ਲਓ ਜੀ।
ਓਕੇ, ਜੂਸ ਜਿਹੜਾ ਮਰਜ਼ੀ ਕੱਢ ਲਈਏ, ਠੀਕ ਹੈ। ਅੱਛਾ, ਆਹ ਵਾਲੀ ਕਿਹੜੀ ਮਸ਼ੀਨਾਂ ਹੋ ਗਈਆਂ ਵੀਰੇ?
ਤੇ ਇਹ ਬਰੋਸਟ ਵਾਲੀਆਂ ਜੀ, ਜਿਵੇਂ ਹੁਣ ਬਾਹਰਲੇ ਭੈਣ ਭਰਾ ਐਨ ਆਰ I ਮਤਲਬ ਆ ਕੇ ਹਾਂਜੀ ਆਰਡਰ ਕਰਨਗੇ।
ਠੀਕ ਹੈ। ਅੱਛਾ, ਆਪਣੀਆਂ ਉਹ ਫਰੈਂਚ ਫਰਾਈ ਵਗੈਰਾ ਬਣਾਉਣ ਵਾਸਤੇ, ਠੀਕ ਹੈ।
ਹਾਂਜੀ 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 ਹਾਂਜੀ, ਇਹ ਉਹਨਾਂ ਵਾਸਤੇ ਆ।
ਓਕੇ। ਅੱਛਾ, ਇਹ ਸਟੋਰੇਜ ਆ ਗਈ ਆਪਣੀ ਉਰੇ, ਹਨਾ?
ਤੇ ਆਹ ਸਾਰੀ ਮਤਲਬ ਹਾਂਜੀ, ਇਹ ਬਾਈ ਜਰਨੈਲ ਹੁਣਾਂ ਦੀ ਮਿਹਨਤ ਆ ਜੀ, ਕੋਈ ਮਤਲਬ ਕੱਚ ਨਹੀਂ ਛੱਡਿਆ, ਸਾਰਾ ਸਟੀਲ ਦਾ ਬਣਾਇਆ ਅੰਦਰੋਂ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ, ਆਹ ਆਹ ਮਤਲਬ ਕੂਲਰ ਆ ਜੀ, ਇਹ ਵੀ ਬਾਹਰੋਂ ਤਨਵੀਰ ਲੈ ਕੇ ਆਂਦੀ ਆ।
ਹਾਂਜੀ, ਓਕੇ ਵੀਰੇ।
ਇਹ ਵੀ ਮਤਲਬ ਆਪਾਂ ਸਾਰਾ ਸਿਸਟਮ ਜਾਣੀ ਬਾਹਰੋਂ ਹੀ ਨਕਸ਼ਾ ਮੈਂ ਲੈ ਕੇ ਆਇਆ ਸਊ ਸਾਊਦੀ ਅਰਬ ਚੋਂ, ਹਾਂ, ਨਜਰਾਨ ਤੋਂ ਜੀ।
ਜਿਵੇਂ ਐਸਾ ਉਧਰ ਹੁੰਦਾ, ਠੀਕ ਹੈ।
ਤੇ ਇਹ ਕੂਲਰ ਹੋ ਗਿਆ ਜੀ, ਤੇ ਆਹ ਮਤਲਬ ਭੱਠੀਆਂ ਹੋ ਗਈਆਂ ਤਿੰਨ।
ਓਕੇ,
ਹਾਂਜੀ, ਆਹ ਥੱਲੇ ਬਾਕਸ ਹੋ ਗਏ।
ਇਹ ਥੱਲੇ ਬਾਕਸ ਆਪਾਂ ਦੇਖ ਲਈ, ਠੀਕ ਹੈ ਵੀਰੇ।
ਹਾਂਜੀ, ਆਹ ਥੱਲੇ ਬਾਕਸ ਬਹੁਤ ਸੋਹਣੇ ਆ ਜੀ ਬਣਾਏ ਹੋਏ। ਹਾਂਜੀ, ਕੁਛ ਵੀ।
ਅੱਛਾ, ਉਰੇ ਕੁਝ ਵੀ ਰੱਖਣ ਨੂੰ ਸਮਾਨ ਹੈ ਨਾ?
ਹਾਂਜੀ, ਇਹਦੇ ਵਿੱਚ ਜੋ ਵੀ ਮਤਲਬ ਆਪਾਂ ਸਮਾਨ ਰੱਖਣਾ, ਜਿਵੇਂ ਕੰਮ ਕਾਰ ਕਰਕੇ ਕੜਾਹੀਆਂ ਜੋ ਵੀ ਮਤਲਬ ਸਮਾਨ ਹੁੰਦਾ ਵਾਧੂ ਘਾਟੂ ਇਹਦੇ ਵਿੱਚ ਰੱਖ ਸਕਦੇ ਆ।
ਹਾਂਜੀ, ਠੀਕ ਹੈ ਵੀਰੇ।
ਤੇ ਇਹ ਪੱਖੇ ਆ ਗਿਆ ਮਤਲਬ ਬਾਹਰ ਹਵਾ ਖਿੱਚਣ ਵਾਸਤੇ।
ਆਹ ਲੈ, ਇਹ ਐਗਜ਼ੌਸਟ ਤੁਹਾਡੇ।
ਹਾਂਜੀ, ਇਹ ਕੰਸ ਹੋ ਗਏ ਮਤਲਬ ਆਹ ਸਟੀਲ ਦੇ ਸਾਈਡਾਂ ਵਾਲੇ।
ਠੀਕ ਹੈ ਵੀਰੇ। ਇੱਥੇ ਸਟੋਰੇਜ ਤੁਹਾਡੇ ਸਮਾਨ ਰੱਖਣਾ ਕੋਈ ਵੀ।
ਹਾਂਜੀ ਹਾਂਜੀ। ਤੇ ਆਹਾ ਮਤਲਬ ਸਿੰਕ ਹੋ ਗਿਆ, ਜਿਵੇਂ ਭਾਂਡਾ ਕੋਈ ਵੀ ਗਲਾਸ ਧੋਣੇ ਆ ਜੀ।
ਹਾਂਜੀ ਹਾਂ,
ਇਹ ਐਰੋ ਹੋ ਗਿਆ ਜੀ, ਐਰੋ ਹੋ ਗਿਆ, ਤੇ ਇਹ ਗੀਜ਼ਰ ਹੋ ਗਿਆ, ਇਹ ਏਸੀ ਹੋ ਗਿਆ ਜੀ।
ਠੀਕ ਹੈ ਵੀਰੇ। ਹਾਂਜੀ ਹਾਂ। ਅੱਛਾ, ਏਸੀ ਵੀ ਲਾ ਰੱਖਿਆ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਉਰੇ ਕੂਲਰ ਵੀ ਹੈ, ਉਰੇ ਏਸੀ ਵੀ ਹੈ, ਉਰੇ ਗੀਜ਼ਰ ਵੀ ਲਾਇਆ ਹੋਇਆ, ਉਰੇ ਆਰਓ ਵੀ ਲਾਇਆ ਹੋਇਆ, ਉਰੇ ਟੂਟੀਆਂ ਦੀ ਸੁਵਿਧਾ ਵੀ, ਸਾਰਾ ਕੁਝ ਆ ਬਾਈ ਹਨਾ ਇਹਦੇ ਵਿੱਚ ਦਿੱਤਾ ਹੈ।
ਇਹ ਬਾਈ ਹੁਣਾਂ ਦੀ। ਹਾਂਜੀ ਸਰ। ਹਾਂਜੀ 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 ਹਾਂਜੀ। ਆਪਣੇ ਮੁਲਾਜ਼ਮ ਭਰਾ ਆਉਣਗੇ, ਫਿਰ ਇਉਂ ਥੋੜ੍ਹਾ ਵੀ ਗੰਦਾ ਪਾਣੀ ਪਿਆਵਾਂਗੇ ਆਪਾਂ ਟੈਂਕੀ ਵਾਲਾ, ਠੀਕ ਆ ਨਾ?
ਹਾਂ ਹਾਂ ਹਾਂ,
ਇਹ ਉਹਨਾਂ ਦੀ ਸਹੂਲਤ ਵਾਸਤੇ ਸਾਰੀ ਚੀਜ਼ ਜਾਣੀ ਦੀ।
ਠੀਕ ਹੈ,
ਇਹ ਨਕਸ਼ਾ ਵੀਰੇ ਬਾਹਰਲਾ ਹੀ ਆ, ਜਿਵੇਂ ਸ਼ੇਖ ਬਣਾਉਂਦੇ।
ਠੀਕ ਹੈ। ਅੱਛਾ, ਜਿਵੇਂ ਹੁਣ ਆ ਉਰੇ ਤੁਹਾਨੂੰ ਨਾ ਆ ਦੇਖੋ, ਆ ਸਟੀਲ ਦਾ ਸਾਰਾ ਕੁਝ ਜਿਵੇਂ ਬਣਾਇਆ ਹੋਇਆ ਉਰੇ, ਇਹ ਨਹੀਂ ਹੈਗਾ ਵੀ ਕਿਸੇ ਤਰੀਕੇ ਨਾਲ ਗੰਦ ਪੈ ਜਾਊਗਾ ਵੀ, ਮਤਲਬ ਵੀ ਉਹੀ ਮਾੜਾ ਕਾਲਿੰਗ ਵਗੈਰਾ ਮਾਰਾ ਸਾਫ, ਐਂਟਰਟੇਨਮੈਂਟ ਵੀ ਕਰਦਾ ਹੈ।
ਹਾਂਜੀ ਹਾਂਜੀ। ਨਾ ਨਾ ਜੀ, ਬਿਲਕੁਲ ਨਹੀਂ। ਹਾਂਜੀ, ਇਹ ਐਲ ਈ ਡੀ ਆ ਜੀ। ਹਾਂਜੀ ਹਾਂਜੀ, ਇਹ ਐਲ ਈ ਡੀ ਆ।
ਠੀਕ ਹੈ,
ਇਹ ਬਾਈ ਦੀ ਮਿਹਨਤ ਆ, ਸਾਰੀ ਮਿਹਨਤ ਜਾਣੀ ਦੀ ਬਾਈ ਜਰਨੈਲ ਦੀ ਆ।
ਠੀਕ ਹੈ ਵੀਰੇ,
ਜਿਵੇਂ ਜਿਵੇਂ ਮੈਂ ਕਹੀ ਗਿਆ ਉਵੇਂ ਉਵੇਂ ਜਾਣੀ ਉਦੋਂ ਵੱਧ ਕੇ ਇਹ ਆਪਦੀ ਸੋਚ ਤੋਂ ਵੱਧ ਬਈ ਇਹਨਾਂ ਨੇ ਮਿਹਨਤ ਕਰਕੇ ਬਣਾਇਆ।
ਠੀਕ ਹੈ, ਓਕੇ। ਹਾਂ ਹਾਂ, ਲੈ ਬਾਈ ਹਨਾ ਦੇਖੋ ਉਰੇ ਉੱਪਰ ਲਾਈਟਾਂ ਦੀ ਸੁਵਿਧਾ ਵੀ ਹੈਗੀ ਆ ਵਧੀਆ ਐਨ, ਮਤਲਬ ਵੀ ਰਾਤ ਨੂੰ ਮਾਹੌਲ ਪੂਰਾ ਬਣਦਾ ਚਾਹੇ।
ਹਾਂਜੀ ਹਾਂਜੀ। ਮਤਲਬ ਜੇ ਕਿਸੇ ਦਾ ਵਿਆਹ ਵਾ, ਸੌ ਪੰਜਾਹ ਬੰਦੇ ਦਾ, ਜਿਵੇਂ ਮਰਜ਼ੀ ਜਾ ਕੇ ਮਤਲਬ ਉਹਨਾਂ ਦੇ ਅੰਦਰ ਵਿਹੜਾ ਵਾ, ਜਾ ਕੇ ਖੜਾ ਦਿਓ ਤੇ ਇਹਦੇ ਵਿੱਚ ਸਾਰਾ ਰਾਸ਼ਨ ਤਿਆਰ ਕਰਕੇ ਆਪਾਂ ਛਕਾ ਸਕਦੇ ਹਾਂ ਸਾਰੀ ਸੰਗਤ ਨੂੰ।
ਹਾਂ ਹਾਂ, ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਕੋਈ ਮਤਲਬ ਗੁਰਦੁਆਰੇ ਦਾ ਪ੍ਰੋਗਰਾਮ ਆ ਜੀ, ਉਹ ਵੀ ਮਤਲਬ ਇਹਦੇ ਵਿੱਚ ਬਣਾ ਕੇ ਆਪਾਂ ਛਕਾ ਸਕਦੇ ਹਾਂ।
ਲੈ ਵੀ, ਹਾਂ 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 ਹਾਂ। ਲੈ ਵੀ ਤਿੰਨ ਭੱਠੀਆਂ ਲਾਈਆਂ ਹੋਈਆਂ ਨੇ ਬਾਈ, ਇੱਕ ਦੋ ਤਿੰਨ ਹਨਾ, ਛੋਟੀ ਵੱਡੀ ਤੇ ਉਸ ਤੋਂ ਵੱਡੀ, ਐਦਾਂ ਉਹ ਰੱਖੇ ਨੇ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ।
ਇਹ ਤੇ ਮਤਲਬ ਕੋਈ ਵੀ ਵੱਡਾ ਰਾਸ਼ਨ ਬਣਾਉਣਾ, ਉਦੋਂ ਛੋਟਾ, ਇਹ ਤੇ ਮਤਲਬ ਚਾਹ ਦਾ ਸਿਸਟਮ ਸਾਰੇ ਮਤਲਬ ਬਾਈ ਨੇ ਆਪਦੀ ਸਹੂਲਤ ਨਾਲ ਇਹ ਬਣਾ ਕੇ ਦਿੱਤੇ ਸੋਚ ਨਾਲ।
ਹਾਂਜੀ ਹਾਂ, ਹਾਂਜੀ ਹਾਂਜੀ, ਠੀਕ ਹੈ। ਆਹਾ ਬੈੱਡ ਕਾਹਦੇ ਵਾਸਤੇ ਜੀ?
ਹਾਂਜੀ, ਇਹ ਬੈੱਡ ਮਤਲਬ ਜੀ ਮਤਲਬ ਆਰਾਮ ਵੀ ਕਰ ਸਕਦੇ ਹਾਂ ਆਪਾਂ ਇਹ ਤੇ, ਦੋ ਚਾਰ ਯਾਰ ਦੋਸਤ ਆ ਗਏ, ਇਹਦੇ ਵਿੱਚ ਕੰਬਲ ਵਗੈਰਾ, ਸਿਆਲਾਂ ਨੂੰ ਰਜਾਈਆਂ, ਇਹ ਚੀਜ਼ਾਂ ਰੱਖ ਸਕਦੇ ਹਾਂ।
ਹਾਂ ਹਾਂ, ਇਹ ਘਰ ਵੀ ਹੈ, ਸਿੱਧੀ ਕਹੋ ਘਰ ਵੀ ਹੈ ਇਹ।
ਬਾਕਸ ਬਾਕਸ ਘਰ ਹੀ ਆ ਜੀ। ਹਾਂਜੀ, ਘਰ ਆ ਜੀ, ਘਰ ਆ ਜੀ। ਹਾਂਜੀ, ਘਰ।
ਠੀਕ, ਇਹੀ ਇਹੀ ਮੂੰਹੋਂ ਸੁਣਨਾ ਸੀ ਮੈਂ ਵੀ ਇਹ ਘਰ ਵੀ ਹੈ।
ਹਾਂਜੀ ਹਾਂਜੀ, ਘਰ ਆ ਜੀ। ਤੇ ਇਹ ਮਤਲਬ ਆਪਣੇ ਆਹ ਬਾਕਸ ਦੇਖ ਲਓ ਜੀ, ਬਹੁਤ ਸੋਹਣੇ ਬਣਾਏ ਆ।
ਠੀਕ ਹੈ, ਠੀਕ ਹੈ,
ਆਹ ਦੇਖ ਲਓ ਜੀ।
ਠੀਕ ਹੈ ਵੀਰੇ।
ਹਾਂ, ਇਹ ਕਾਊਂਟਰ ਆ ਗਿਆ ਜੀ।
ਹਾਂਜੀ ਹਾਂ।
ਹਾਂਜੀ ਹਾਂਜੀ ਹਾਂ, ਥੱਲੇ ਬਿਲਕੁਲ ਚੈੱਕ ਪਲੇਟ, ਜਿਵੇਂ ਮੈਂ ਕਿਹਾ ਸੀ ਬੱਸਾਂ ਵਾਲੀ ਚੈੱਕ ਪਲੇਟ ਲਾਈ ਆ, ਕੋਈ ਪਲਾਈ ਨਹੀਂ ਇਹਨਾਂ ਨੇ ਲਾਈ।
ਲਓ ਬਾਈ ਹਨਾ, ਆਵਰੇ ਵੀ ਬਾਈ ਹੋਰਾਂ ਨੇ ਵਧੀਆ ਬਣਾ, ਮਤਲਬ ਵੀ ਜਿਹੜੀ ਜਗ੍ਹਾ ਗਈ, ਜਿਹੜੀ ਜਗ੍ਹਾ। ਹਾਂਜੀ
ਤੇ ਇਹ ਮੈਂ ਚੈੱਕ ਪਲੇਟ ਹੀ ਕਿਹਾ ਬਾਈ ਹੁਣਾਂ ਨੂੰ, ਮੈਂ ਕਹਿੰਦਾ ਬਹੁਤ ਸੋਹਣਾ ਕੰਮ ਕਰਦੇ ਆ ਵੀਰ ਜੀ, ਵੀ ਆਪ ਆ ਕੇ ਇਹਨਾਂ ਤੋਂ ਬਣਵਾਓ, ਜਾਣੀ ਬਹੁਤ ਸਹੀ ਪੈਸਿਆਂ 'ਚ ਬਣਾਉਂਦੇ ਆ।
ਹਾਂਜੀ ਹਾਂਜੀ, ਹੂੰ,
ਪੱਚੀ ਤੀਹ ਲੱਖ ਲਾ ਕੇ ਆਪਾਂ ਬਾਹਰ ਜਾਂਦੇ ਆ, ਨਾਲੇ ਮਾਂ ਪਿਓ ਨੂੰ ਟੈਨਸ਼ਨ, ਨਾਲੇ ਬੱਚੇ ਨੂੰ ਟੈਨਸ਼ਨ, ਠੀਕ ਆ ਨਾ?
ਹਾਂਜੀ ਹਾਂਜੀ, ਠੀਕ ਹੈ। ਮਤਲਬ ਵੀ ਜਿਹੜੀ ਜਗ੍ਹਾ ਗਈ ਸਾਰੀ ਪੂਰੀ ਦੇਖ ਕੇ ਵਰਤੀ ਹੋਈ ਹੈ।
ਹਾਂਜੀ, ਇਹ ਹਾਂਜੀ, ਇਹ ਇਨਵਰਟਰ ਦੀ ਜਗ੍ਹਾ ਆ ਗਈ, ਇੱਥੇ ਇਨਵਰਟਰ ਫਿੱਟ ਹੋਣਾ ਜੀ।
ਅੱਛਾ ਜੀ, ਓਕੇ ਵੀਰੇ।
ਹਾਂਜੀ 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 ਹਾਂਜੀ
ਲਓ ਬਾਈ ਉਰੇ ਇਨਵਰਟਰ ਫਿੱਟ ਹੋ ਜਾਣਾ ਹਨਾ। ਤੇ ਬਾਈ ਹਨਾ ਮੰਨ ਲਈਏ ਨਾ ਉਰੇ ਚਲੋ ਬਰਗਰ ਬਣ ਗਏ, ਪੀਜ਼ਾ ਜੋ ਵੀ ਤੁਹਾਨੇ ਬਣਾਉਣਾ ਬਣ ਗਿਆ, ਉਰੇ ਸਾਰਾ ਕੁਝ ਹੋ ਗਿਆ।
ਹਾਂਜੀ ਹਾਂਜੀ
ਤੇ ਆਪਾਂ ਹੁਣ ਮਾੜਾ ਉੱਪਰ ਚੱਲੀਏ ਜਿੱਥੇ ਖਾਣਾ ਪੀਣਾ ਸੀ।
ਹਾਂਜੀ ਹਾਂਜੀ। ਓਕੇ ਓਕੇ ਜੀ, ਹਾਂਜੀ, ਚੱਲੋ।
ਠੀਕ ਹੈ।
ਚਲੋ ਉਸ ਤੋਂ ਪਹਿਲਾਂ ਇੱਕ ਚੀਜ਼ ਆ ਵੀ ਦਿਖਾ ਦਈਏ, ਬਾਈ ਜੀ ਹੋਰਾਂ ਨੇ ਦੱਸਤਾ ਵਧੀਆ ਵੀ ਆ ਰਾਤ ਨੂੰ ਅਗਰ ਤੁਹਾਨੂੰ ਆਪਣਾ ਬੰਦ ਕਰਨਾ ਨਾ ਗੇਟ, ਤੁਸੀਂ ਸ਼ੌਕਰਾਂ ਦੇ ਹਿਸਾਬ ਨਾਲ ਤੁਸੀਂ ਇਹਨੂੰ ਬੰਦ ਕਰ ਸਕਦੇ ਹੋ ਬਾਈ।
ਹਾਂ, ਇਹ ਦੋ ਓਪਨ ਹੁੰਦੇ ਆ ਜੀ ਗੇਟ। ਹਾਂ ਹਾਂਜੀ, ਇਹ ਸ਼ੋਕਰ ਲੱਗੇ ਆ ਦੋ ਜੀ। ਹਾਂਜੀ ਹਾਂਜੀ, ਆਹ ਇੱਧਰਲਾ ਹੋ ਗਿਆ ਜੀ।
ਦੇਖੋ ਪੂਰੇ ਵਧੀਆ ਨੇ, ਮਤਲਬ ਵੀ ਚੈੱਕ ਕਰੋ।
ਹਾਂਜੀ, ਆ ਇੱਧਰਲੇ ਲਾਈਟਾਂ ਲੱਗੀਆਂ ਹੋਈਆਂ ਜੀ।
ਹਾਂ,
ਆ ਦੋ ਹੋ ਗਏ ਜੀ ਓਪਨ ਹੋਣ ਵਾਲੇ ਗੇਟ।
ਠੀਕ ਹੈ ਵੀਰੇ।
ਹਾਂਜੀ
ਲਓ ਜੀ, ਇਹ ਚੀਜ਼ ਵੀ ਵਧੀਆ ਵੀ ਮਤਲਬ ਵੀ ਤੁਹਾਨੂੰ ਰਾਤ ਨੂੰ ਸ਼ਟ ਡਾਊਨ ਕਰਨਾ, ਸ਼ਟ ਡਾਊਨ ਆਪਾਂ ਕਰ ਸਕਦੇ ਹਾਂਗੇ।
ਹਾਂਜੀ ਹਾਂਜੀ
ਆਪਾਂ ਨੂੰ ਉੱਪਰ ਚੱਲਦੇ ਹਾਂ ਵੀ ਉੱਪਰ ਵੀ ਪੌੜੀਆਂ ਪੂਰੀਆਂ ਸੁਵਿਧਾ ਹੈਗੀ ਹੈਗੀ ਪੌੜੀਆਂ ਦੀ, ਦੇਖੋ ਵਧੀਆ ਪੂਰੀ।
ਹਾਂਜੀ
ਹੁਣ ਉੱਪਰ ਆ ਗਏ ਬਈ ਆਪਾਂ, ਉੱਪਰ ਆ ਗਏ।
ਹਾਂਜੀ।
ਇੱਕ ਤਾਂ ਝੂਟੇ ਬਹੁਤ ਵਧੀਆ ਮਿਲਦੇ ਨੇ, ਹਨਾ ਜੀ?
ਵਾਹ ਜੀ, ਇਹ ਬਾਈ ਜਰਨੈਲ ਨੇ ਦਵਾਇਆ ਜੀ।
ਤੇ ਬਾਈ ਜਰਨੈਲ ਜੀ ਨੇ ਕਹਿੰਦੇ ਝੂਟੇ ਦਵਾਏ ਆ। ਤੇ ਬਾਈ ਉਰੇ ਸੀਟਿੰਗ ਕਿੰਨੇ ਜਾਣਿਆਂ ਦੀ ਹੋਊਗੀ ਸਾਡੀ?
ਇਹ ਸੀਟਿੰਗ ਹੋ ਗਈ ਜੀ ਵੀਹ ਜਾਣਿਆਂ ਦੀ ਹੋ ਗਈ ਇਹ ਸੀ। ਹਾਂ, ਵੀਹ ਪਰਿਵਾਰ, ਵੀਹ ਪਰਿਵਾਰ ਜਣੇ ਦੀ ਜੀ ਬਹਿ ਸਕਦੇ ਆ।
ਵੀਹ ਜਾਣੇ ਬਹਿ ਕੇ ਆਰਾਮ ਨਾਲ ਖਾ ਸਕਦੇ ਨੇ। ਠੀਕ ਹੈ,
ਤੇ ਇਹ ਵੀ ਨਕਸ਼ਾ ਬਾਹਰਲਾ ਹੀ ਆ ਉਤਲਾ, ਮਤਲਬ ਆਮ ਟੇਬਲ ਵੀਰੇ ਬਹਿਣ ਦਾ ਨਾ ਦੋ ਤਿੰਨਾਂ ਦਾ ਜਾਂ ਵੱਧ ਤੋਂ ਵੱਧ ਪੰਜਾਂ ਛੇਆਂ ਦਾ ਬਣਦਾ, ਠੀਕ ਆ ਨਾ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਤੇ ਇਹ ਮਤਲਬ ਆਪਾਂ ਬਣਾਇਆ ਵੀਹਾਂ ਦਾ।
ਵੀਹ ਜਣਿਆਂ ਦਾ।
ਹਾਂਜੀ, ਇਹ ਸਾਰੇ ਸਟੀਲ ਦੇ ਬਾਈ ਨੇ ਟੇਬਲ ਬਣਾਇਆ, ਕੋਈ ਮਤਲਬ ਦੂਜਾ ਨਹੀਂ ਬਣਾਇਆ ਹੈ ਵੀ ਰੈਡੀਮੇਡ ਨਹੀਂ ਕੋਈ ਵੀ ਲਾਇਆ ਵਾ ਟੇਬਲ ਇਹਨਾਂ ਨੇ ਆਪ।
ਹੂੰ ਹੂੰ ਓਕੇ। ਹਾਂਜੀ ਹਾਂਜੀ ਹਾਂ।
ਹਾਂਜੀ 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 ਹਾਂਜੀ।
ਦੇਖੋ ਬੱਚਾ ਆ ਗਿਆ, ਦੇਖੋ ਕਹਿੰਦਾ ਬਹਿ ਜਾਓ ਹੈ।
ਇਹ ਬਾਈ ਬਾਈ ਦੀ ਪੋਤੀ ਆ ਜੀ।
ਆ ਜਾ ਪੁੱਤ ਉਰੇ ਆ ਜਾ। ਹਾਂ
ਇਹ ਆਪਣੇ ਟੈਂਕੀ ਆ ਜੀ ਪਾਣੀ ਵਾਲੀ।
ਹਾਂਜੀ, ਠੀਕ ਹੈ।
ਹਾਂਜੀ, ਇਹ ਪਾਣੀ ਵਾਲੀ ਟੈਂਕੀ ਆ ਜੀ।
ਹਾਂਜੀ,
ਤੇ ਆਹ ਮਤਲਬ ਜੇ ਇਹ ਚ ਪਾਣੀ ਘੱਟ ਵੀ ਜਾਵੇ, ਬਾਈ ਨੇ ਨਾਲ ਸਟੀਲ ਦੀ ਟੈਂਕੀ ਲਾਤੀ।
ਠੀਕ ਹੈ। ਇਹ ਆਪਣਾ ਉਰੇ ਹੈਂਡ ਵਾਸ਼ ਹੈ ਨਾ ਜੀ?
ਇਹ ਮਤਲਬ ਹਾਂਜੀ, ਹੈਂਡ ਵਾਸ਼ ਆ ਗਿਆ ਜੀ ਉੱਪਰ।
ਲਓ ਜੀ ਬਾਈ, ਠੀਕ ਹੈ, ਉੱਪਰ ਆ ਗਿਆ ਪ੍ਰੋਪਰ।
ਹਾਂਜੀ, ਉੱਪਰ ਆ ਜੀ।
ਹਰੇਕ ਚੀਜ਼ ਦਾ ਖਾਸ ਧਿਆਨ ਰੱਖਿਆ ਤੌਲੀਏ ਟੰਗਣ ਨੂੰ।
ਹਾਂ
ਇਹ ਉਰੇ ਸ਼ੈਂਪੂ ਆ ਗਿਆ ਬਾਈ, ਇਹ ਤੁਹਾਡਾ ਆ ਗਿਆ ਲੁਕਿੰਗ ਗਲਾਸ ਆ ਗਿਆ ਤੁਹਾਡਾ ਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਇਹ ਮੰਨ ਕੇ ਚੱਲੋ ਹਨਾ ਵੀ ਹੁਣ ਉਰੇ ਆਹ ਹੋ ਗਿਆ, ਮਤਲਬ ਕਈ ਵਾਰ ਹਨੇਰੀ ਚੱਲ ਗਿਆ, ਤੂਫਾਨ ਚੱਲ ਗਿਆ, ਵੀ ਉਰੇ ਬੰਦੇ ਬੈਠੇ ਨੇ, ਮਿੱਟੀ ਉੱਡਦੀ ਹੈ, ਉਹਦਾ ਕੀ ਹੈਗਾ ਹੱਲ ਵੀ?
ਹਾਂਜੀ। ਆਹ ਵੀ ਪਰਦੇ ਲਾਏ ਆ ਜੀ, ਆਹ ਦੇਖੋ।
ਅੱਛਾ, ਲਓ ਬਾਈ।
ਹਾਂ, ਆਹ ਪਰਦੇ ਲਾਏ ਆ ਜੀ, ਆਹ ਪਰਦੇ ਲਾਏ ਆ।
ਹਾਂਜੀ, ਹੂੰ,
ਜਿਵੇਂ ਆਪਣੇ ਘਰ ਦੇ ਵਿੱਚ ਹੈ ਨਾ, ਮਤਲਬ ਘਰ ਨਾਲੋਂ ਵੀ ਵੱਧ ਕੇ ਸਹੂਲਤ ਆ। ਇਹ ਪਰਦੇ ਖਿੱਚੋ ਤੇ ਥੱਲੇ 'ਚ ਆਪਣੀਆਂ ਬੈਲਟਾਂ ਚੇਪੀ ਲੱਗਦੀ ਹੈ ਜੀ, ਲੋਕ ਹੋ ਜਾਂਦਾ ਬਿਲਕੁਲ।
ਠੀਕ ਹੈ,
ਚਾਰ ਚੁਫੇਰਾ ਠੰਡ ਬਿਲਕੁਲ ਨਹੀਂ ਲੱਗੂ।
ਠੀਕ ਹੈ ਵੀਰੇ, ਜਮੀ ਬੰਦ ਹੋ ਜਾਂਦਾ। ਠੀਕ ਹੈ,
ਠੰਡ ਮੌਕੇ ਵੀ ਸਾਰੇ ਚਾਰ ਚੁਫੇਰੇ ਮਤਲਬ ਬੰਦ ਹੋ ਜਾਂਦਾ, ਵਿੱਚ ਲਾਈਟਾਂ ਲੱਗੀਆਂ।
ਹਾਂਜੀ।
ਤੇ ਗਰਮੀ ਵਾਸਤੇ ਜੀ ਉੱਤੇ ਦੇਖੋ।
ਉੱਪਰ ਪੱਖੇ ਲਾ ਰੱਖੇ ਨੇ ਜੀ, ਆਹ ਚੈੱਕ ਕਰੋ, ਉਰੇ ਪੱਖੇ ਵੀ ਲਾਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ,
ਜੇ ਸਾਡਾ ਫੋਨ ਲੋ ਹੋ ਗਿਆ ਜੀ, ਅਸੀਂ ਚਾਰਜ ਵੀ ਲਾਉਣਾ।
ਕੋਈ ਆਵੇ ਜੀ ਉੱਤੇ।
ਲਓ ਜੀ,
ਇਹ ਬਾਬੇ ਰੋਡੂ ਦੀ ਕਿਰਪਾ ਜੀ, ਸਹੀ ਪੁੱਛੋ ਦਾ ਸਾਡੇ ਮਤਲਬ ਅਸੀਂ ਦੱਸਿਆ ਤੇ ਉਹਨਾਂ ਦੀ ਕਿਰਪਾ, ਅਸੀਂ ਕੁਛ ਨਹੀਂ ਕਰਨ ਜੋਗੇ, ਠੀਕ ਹੈ ਨਾ।
ਠੀਕ ਹੈ ਜੀ। ਲਓ ਜੀ ਬਾਈ, ਹਾਂਜੀ, ਠੀਕ ਹੈ ਵੀਰੇ।
ਇੱਥੇ ਐਲ ਈ ਡੀ ਥੱਲੇ, ਹਾਂ ਐਲ ਈ ਡੀ ਉੱਤੇ ਲਾਵਾਂਗੇ।
ਅੱਛਾ, ਉਰੇ ਵੀ ਐਲ ਈ ਡੀ ਲਾਉਂਗੇ?
ਜਿਵੇਂ ਹੁਣ ਬੱਚੇ ਆਉਂਦੇ ਸਵੇਰ ਸ਼ਾਮ ਗੁਰਬਾਣੀ ਦਾ, ਤੇ ਬੱਚੇ ਵੀ ਆ ਕੇ ਜਿਵੇਂ ਪਰਿਵਾਰਾਂ ਦੇ ਨਾਲ ਆਉਂਦੇ ਆ, ਤੇ ਜੇ ਕਿਸੇ ਦਾ ਮੋਬਾਈਲ ਚਾਰਜ ਵੀ ਨਹੀਂ ਹੈ, ਮਤਲਬ ਉੱਥੇ ਚਾਰਜ ਹੋ ਸਕਦਾ, ਉੱਤੇ ਲਾ ਲਓ।
ਠੀਕ ਹੈ, ਹਾਂਜੀ ਹਾਂ, ਹਾਂਜੀ ਹਾਂਜੀ, ਠੀਕ ਹੈ ਜੀ। ਲਓ ਬਾਈ ਹਨਾ, ਆਹ ਵੀ ਚੀਜ਼ ਬਹੁਤ ਵਧੀਆ ਬਾਈ ਹਨਾ।
ਹਾਂਜੀ, ਬਾਕੀ ਸਾਰਾ ਇਹ ਇੱਕ ਹੋਰ ਗੱਲ ਆ ਜੀ, ਆਹ ਚੀਜ਼ ਦੇਖੋ, ਤੁਹਾਨੂੰ ਇਹ ਚੀਜ਼ ਕਦੇ ਨਹੀਂ ਮਿਲਣੀ ਹੈ।
ਹਾਂਜੀ ਹਾਂਜੀ,
ਇਹ ਵੀ ਨਕਸ਼ਾ ਸਾਰਾ ਬਾਹਰਲਾ ਹੀ ਆ, ਸਾਰਾ ਸਟੀਲ ਦਾ ਜੰਗਲਾ ਲਾਇਆ ਬਾਈ ਨੇ, ਸਾਰਾ ਸਟੀਲ ਦਾ ਜੰਗਲਾ ਬਾਹਰਲਾ, ਕੋਈ ਲੋਹੇ ਦਾ ਜੰਗਲਾ ਨਹੀਂ।
ਸਾਰਾ ਸਟੀਲ ਦਾ ਹੀ। ਠੀਕ ਹੈ। ਹੂੰ ਹੂੰ ਹੂੰ।
ਇਹ ਵੀ ਦੇਖੋ ਜੀ।
ਅੱਛਾ ਬਾਈ, ਮੈਂ ਇੱਕ ਗੱਲ ਹੋਰ ਕਰਾਂ, ਅਗਰ ਹਨਾ, ਅਗਰ ਤੁਸੀਂ ਇਹਨੂੰ ਉੱਚਾ ਚੱਕਣਾ ਹੈ, ਉਹ ਹੋਰ ਵੀ ਉੱਚਾ ਚੱਕਿਆ ਜਾਊ? ਆਹ
ਨਹੀਂ ਜੀ, ਹੁਣ ਇਹ ਇਹ ਸਾਢੇ ਛੇ ਫੁੱਟ ਆ ਜੀ।
ਇਹ ਫਾਈਨਲ ਹੈ? ਜੇ ਇਹਨੂੰ ਡਾਊਨ ਕਰਨਾ, ਡਾਊਨ ਵੀ ਹੋ ਜੂ?
ਹਾਂਜੀ, ਸਾਢੇ, ਹਾਂ, ਡਾਊਨ ਤਿੰਨ ਫੁੱਟ ਹੁੰਦਾ ਜੀ ਥੱਲੇ।
ਅੱਛਾ, ਡਾਊਨ ਹੋ ਜੂ ਤਿੰਨ ਫੁੱਟ।
ਹਾਂਜੀ, ਤਿੰਨ ਫੁੱਟ ਡਾਊਨ ਹੁੰਦਾ ਜੀ।
ਇਹ ਐਡਜਸਟੇਬਲ ਬਣਿਆ ਹੋਇਆ ਜੀ। ਹੁਣ ਜਦੋਂ
ਠੀਕ ਹੈ ਜੀ।
ਇੱਧਰ ਆ ਜਾਓ,
ਲੈ ਕੇ ਜਾਣਗੇ ਨਾ, ਇਹ ਸੌਂਕੇ
ਹਾਂਜੀ ਹਾਂਜੀ,
ਇੱਧਰ ਆ ਜਾਓ
ਪਿੰਡ ਲੈ ਕੇ ਜਾਣਗੇ, ਫਿਰ ਇਹ ਇਹਨੂੰ ਥੱਲੇ ਨੀਚੇ ਡਾਊਨ ਹੋ ਜੂ, ਤਿੰਨ ਫੁੱਟ ਥੱਲੇ ਉਤਰੇ ਆਊਗਾ ਜੀ।
ਹਾਂਜੀ ਹਾਂਜੀ।
ਠੀਕ ਹੈ, ਤਿੰਨ ਫੁੱਟ ਨੀਚੇ ਹੋ ਜਾਊਗਾ ਜੀ।
ਹਾਂਜੀ ਹਾਂ,
ਠੀਕ ਹੈ।
ਇਹ ਮਤਲਬ ਤਿੰਨ ਫੁੱਟ ਥੱਲੇ ਹੋ ਜਾਂਦਾ ਵੀਰ ਜੀ।
ਇਹ ਤਿੰਨ ਫੁੱਟ ਥੱਲੇ ਉਤਰੇ ਆਊਗਾ ਜੀ।
ਹਾਂਜੀ
ਮਤਲਬ ਜਦੋਂ ਆਪਾਂ ਇਹ ਖੜਾਉਣਾ ਜਿੱਥੇ ਉੱਥੇ ਮਤਲਬ ਤਿੰਨ ਫੁੱਟ ਆਪਾਂ ਤਾਂ ਚੱਕ ਦੇਣਾ, ਲੋਕ ਲੱਗ ਜਾਂਦੇ ਆ।
ਹਾਂਜੀ, ਓਕੇ, ਠੀਕ ਹੈ।
ਕਿਉਂ ਨਾ ਕੋਈ ਦਰਖਤ ਆ, ਕੋਈ ਤਾਰ ਆ, ਤੇ ਇਹ ਸਹੂਲਤ ਮੇਰੇ ਮੇਰੇ ਹਿਸਾਬ 'ਚ ਤਾਂ ਹੈ ਤਾਂ ਨਹੀਂ ਕਿਸੇ ਨੇ ਇਹ ਬਣਾਈ।
ਹੂੰ ਹੂੰ ਹਾਂ,
ਤੇ ਬਾਈ ਤੋਂ ਬਾਅਦ ਮਤਲਬ ਹੋਰ ਬਥੇਰੀ ਸੰਗਤ ਆਊ ਵੀ ਮੈਂ ਤਾਂ ਕਹਿੰਦਾ ਆ ਕੇ ਇਹਨਾਂ ਤੋਂ ਬਣਵਾਓ, ਪੰਜਾਬੀ ਘੜ ਸਕਦੇ ਆ।
ਇਹ ਸਕੀਮਾਂ ਪੰਜਾਬੀ ਘੜ ਸਕਦੇ ਨੇ ਜੀ, ਹਨਾ?
ਕਿਉਂ ਆਪਾਂ ਹਾਂਜੀ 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 ਹਾਂਜੀ
ਟਰਾਲੀ ਦੇ ਉੱਤੇ ਤਿਆਰ ਕਰਿਆ ਬਾਈ ਹੋਟਲ, ਚੱਲਦਾ ਫਿਰਦਾ ਹੋਟਲ ਹੈ, ਘਰ ਵੀ ਕਹਿ ਦਈਏ ਆਪਾਂ, ਕਹਿ ਦਈਏ ਪੈਲਸ ਵੀ ਕਹਿ ਦਈਏ, ਹਨਾ ਜੀ?
ਹਾਂਜੀ ਹਾਂ ਹਾਂਜੀ
ਵਿਆਹ ਦਾ ਪ੍ਰੋਗਰਾਮ ਵੀ ਭੁਗਤਾ ਸਕਦੇ ਨਾ ਆਪਾਂ।
ਦੇਖੋ ਜੀ, ਇੱਕ ਚੀਜ਼ ਹੈ ਵੀ ਜਿਹੜਾ ਜਿੱਦੀ ਮਿਸਤਰੀ ਹੈ ਨਾ, ਜਿਹੜਾ
ਹਾਂਜੀ ਹਾਂਜੀ।
ਹਾਂਜੀ ਹਾਂ
ਕਹੇ ਮੈਂ ਤਾਂ ਐਂ ਕਰਤਾ, ਜਿਹੜਾ ਹੋ ਗਿਆ ਮੈਥੋਂ ਨਹੀਂ ਯਾਰ ਹੋਰ ਬਣਦਾ, ਉਹ ਬੰਦਾ ਤਰੱਕੀ ਨਹੀਂ ਕਰ ਸਕਦਾ, ਨਾ ਉਹ ਬੰਦਾ ਗਾਹਕ ਦੇ ਮਨਪਸੰਦ ਦੀ ਚੀਜ਼ ਬਣਾ ਸਕਦਾ।
ਹਾਂ, ਸਹੀ ਹੈ ਜੀ।
ਜਿਹੜੇ ਬੰਦੇ ਨੇ ਗਾਹਕ ਨੇ ਵੀ ਦੇਖੋ ਉਹਦੀ ਵੀ ਸੁਣਨੀ ਆਪਾਂ ਮੰਨਣੀ ਹੈ।
ਹਾਂ ਹਾਂ ਹਾਂ,
ਥੋੜ੍ਹਾ ਜਿਹਾ ਆਪਾਂ ਐਂ ਵੀ ਸੋਚਣਾ ਵੀ ਜਦੋਂ ਗਾਹਕ ਆਵੇ ਉਹਦੇ ਵਾਸਤੇ ਸਹੂਲਤ ਹਰੇਕ ਚੀਜ਼, ਉਹ ਸਾਰੀਆਂ ਗੱਲਾਂ ਦੇਖ ਕੇ ਜਿੱਦ ਤਾਂ ਇਹ ਕੰਮ 'ਚ ਪੁੱਗਦੀ ਹੋਈ ਨਹੀਂ।
ਹੂੰ ਹੂੰ।
ਹਾਂਜੀ,
ਬਾਕੀ
ਤੇ ਬਾਈ ਮੈਂ ਇੱਕ ਗੱਲ ਹੋਰ ਕਰਾਂ ਨਾ ਵੀ ਦੇਖੋ ਬਾਈ ਬਾਹਰਲਾ ਏਰੀਆ, ਮਤਲਬ ਵੀ ਆਊਟ ਆਫ ਕੰਟਰੀ ਤੋਂ ਆਇਆ ਉਰੇ, ਵੀ ਉੱਧਰਲਾ ਛੱਡ ਕੇ ਉਰੇ, ਬਹੁਤ ਵੱਡਾ ਉਪਰਾਲਾ ਬਾਈ। ਇੱਕ ਗੱਲ ਹੋਰ ਕਰਾਂ, ਮੇਰੇ ਭਰਾ ਹੁਣ ਜਿਹੜੇ YouTube ਤੇ ਵੀਡੀਓ ਵਗੈਰਾ ਪਾਉਂਦੇ ਨੇ ਹਨਾ, ਤੁਸੀਂ ਬਾਈ ਨੂੰ ਸਪੋਰਟ ਕਰਨੀ ਹੈ ਬਾਈ ਹਨਾ। ਜਿਹੜੀ ਜਗ੍ਹਾ ਤੇ ਬਾਈ ਹੋਊਗਾ ਮੈਂ ਤੁਹਾਨੂੰ ਐਡਰੈਸ ਵੀ ਦੱਸ ਦੂੰਗਾ ਤੇ ਬਾਈ ਦਾ ਨੰਬਰ ਵੀ ਮੈਂ ਬੁਲਵਾ ਦੂੰਗਾ। ਤੁਸੀਂ ਜਾ ਕੇ ਬਾਈ ਦੀ ਹਨਾ ਬਾਈ ਵੀਡੀਓ ਕਰਨੀ ਹੈ, ਬਾਈ ਦੀ ਸਪੋਰਟ ਕਰਨੀ ਹੈ ਬਾਈ, ਵੀ ਜ਼ਰੂਰ ਪਹੁੰਚੋ ਸਾਰੇ ਜਾਣੇ ਉਰੇ ਆ ਕੇ ਨਾ, ਆਪਣਾ ਖਾਣਾ ਪੀਣਾ ਖਾਓ। ਤੇ ਹੋਰ ਫੂਡ ਵਲੌਗਰ ਵੀ ਭਰਾ ਹੋਣਗੇ ਹਨਾ, ਉਹ ਵੀ ਬਾਈ ਤੱਕ ਵਿਜ਼ਿਟ ਕਰਿਓ ਬਾਈ। ਬਾਈ ਤੁਸੀਂ ਖੜਨਾ ਕਿਹੜੀ ਜਗ੍ਹਾ ਤੇ ਹੈ?
ਜਗਰਾਉਂ ਜੀ, ਜਗਰਾਉਂ ਜੀ, ਹਾਂਜੀ, ਜਗਰਾਉਂ ਬੱਸ ਸਟੈਂਡ ਹੈ।
ਜਗਰਾਉਂ। ਜਗਰਾਉਂ, ਲਓ ਬਾਈ ਜਗਰਾਉਂ ਖੜਨਾ ਬਾਈ ਹੋਰਾਂ, ਠੀਕ ਹੈ। ਤੇ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਬਾਈ ਤੁਹਾਡਾ ਹਨਾ, ਤੇ ਤੁਸੀਂ ਬਾਈ ਲਵੇ ਜਾਇਓ।
ਹਾਂਜੀ ਹਾਂਜੀ ਹਾਂਜੀ।
ਤੇ ਕਦੋਂ ਸ਼ੁਰੂ ਕਰ ਦੋਗੇ ਬਾਈ?
ਬਸ ਹੀ ਆ ਪੰਜਾਂ ਸੱਤਾਂ ਦਿਨਾਂ ਚ ਪਹਿਲਾਂ ਗੁਰੂ ਘਰ ਹਾਜ਼ਰੀ, ਫਿਰ ਭੈਣ ਭਾਈਆਂ ਦੀ ਹਾਜ਼ਰੀ।
ਠੀਕ ਹੈ, ਠੀਕ ਹੈ ਜੀ,
ਇਹਨਾਂ ਨੇ ਨੇਪਾਲੀ ਕਾਰੀਗਰ ਰੱਖੇ ਨੇ ਜੀ, ਬਹੁਤ ਮਹਿੰਗੇ,
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ,
ਬਹੁਤ ਵਧੀਆ ਟੌਪ ਦੇ, ਜਿਹੜੀ ਚੀਜ਼ ਐ ਇੱਕ ਨੰਬਰ ਬਣਾ ਕੇ ਦੇਣਗੇ।
ਓਕੇ। ਮਤਲਬ ਬਾਈ ਉਰੇ ਚੀਜ਼ਾਂ ਇਹੋ ਜਿਹੀਆਂ ਬਣਨਗੀਆਂ ਫਿਰ ਉਂਗਲਾਂ ਖਾਣ ਵਾਲਾ ਕੰਮ ਹੋ ਜੂ।
ਬਾਕੀ ਵੀਰ ਜੀ ਹਾਂਜੀ, ਇੱਕ ਹੋਰ ਗੱਲ ਆ ਵੀਰ ਜੀ, ਜਣ ਦੀ ਆਪਣੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ,
ਆਹ ਉਂਗਲਾਂ ਖਾਣ ਵਾਲਾ ਕੰਮ ਹੋ ਜਾਊਗਾ ਜੀ।
ਹਾਂਜੀ ਹਾਂ,
ਜਣ ਦੀ ਆਪਾਂ ਸੱਚ ਨਾ ਕਹਿੰਦੇ, ਆਪਾਂ ਸਿਰਫ ਇਹ ਇੱਕ ਜਾਂ ਭੈਣ ਭਰਾਵਾਂ ਨੂੰ ਚੰਗਾ ਖਵਾਉਣ ਵਾਸਤੇ ਇਹ ਖੋਲਿਆ ਬਣਾਇਆ, ਤੇ ਸਾਰਾ ਦੇਸੀ ਘਿਓ ਚ ਆਪਾਂ ਬਣਾਇਆ ਕਰਨੇ ਜੋ
ਠੀਕ ਹੈ, ਹਾਂਜੀ, ਦੇਸੀ ਘਿਓ ਦੇ,
ਇਹ ਵੀਰ ਕਹਿੰਦਾ ਦਸ ਰੁਪਏ ਘੱਟ ਕਮਾ ਲਾਂਗੇ, ਚੀਜ਼ ਟੌਪ ਦੀ ਬਣਾ ਕੇ ਖਵਾਉਣੀ ਹੈ।
ਵੀ ਆਈਟਮ,
ਠੀਕ ਹੈ,
ਹਾਂਜੀ,
ਦੇਸੀ ਘਿਓ ਤੇ ਬਟਰ ਤੇ ਸਰੋਂ ਦਾ ਤੇਲ, ਰਿਫਾਈਨਡ ਮੈਂ ਨਹੀਂ ਬਾਲਣਾ ਬਿਲਕੁਲ ਵੀ, ਆਪਣੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਹਾਂਜੀ, ਓਕੇ, ਠੀਕ ਹੈ ਵੀਰੇ। ਲਓ ਬਾਈ, ਠੀਕ ਹੈ। ਤੇ ਬਾਈ ਬਹੁਤ ਵਧੀਆ ਯਾਰ ਹਨਾ, ਤੇ ਬਣਾਈ ਵੀ ਬਹੁਤ ਵਧੀਆ ਤੇ ਬਣਵਾਈ ਆ ਜੀ ਨੇ ਉਹ ਵੀ ਬਹੁਤ ਵਧੀਆ ਬਾਈ ਹਨਾ।
ਹਾਂਜੀ, ਉੱਤੇ ਉਤਲੀ ਛੱਤ ਵੀ ਦੇਖ ਲਓ ਜੀ, ਛੱਤ ਵੀ ਮਤਲਬ ਅਮਰੀਕੀ ਤਰਪਾਲ ਲਾਈ ਆ।
ਹਾਂ, ਅੱਛਾ, ਬਾਹਰਲੀ ਤਰਪਾਲ ਆ ਸਾਰੀ।
ਹਾਂਜੀ, ਬਾਹਰਲੇ
ਇਹ ਛੱਤ ਦੇ ਉੱਤੇ ਨਾ ਜੀ ਡਬਲ ਵੈਲਵਰੋ ਪਈ ਹੋਈ ਹੈ, ਸਿੰਗਲ ਨਹੀਂ ਪਈ ਉਹ ਡਬਲ।
ਹਾਂਜੀ ਹਾਂ,
ਆਹ ਦੇਖੋ ਦਿਖਦੀ ਆਹ ਅੰਦਰਲੇ ਪਾਸੇ ਜਿਹੜੇ ਕੱਟ ਨੇ, ਹੇਠਲੇ ਪਾਸੇ ਵਾਲੀ ਆ, ਉੱਪਰਲੇ ਪਾਸੇ ਵਾਲੀ ਆ, ਡਬਲ
ਹਾਂਜੀ ਹਾਂ, ਇਹ ਦੋ ਚਾਦਰਾਂ।
ਨਹੀਂ, ਇਹ
ਪਈ ਹੋਈ ਹੈ ਜੀ। ਇਹ ਦੂਰੀ ਪਈ
ਠੀਕ ਹੈ,
ਤਰਪਾਲ ਆ ਵੀਰ ਜੀ। ਹਾਂਜੀ ਹਾਂਜੀ।
ਹੋਈ ਹੈ, ਦੂਰੀ ਤਰਪਾਲ ਬੈਲ ਬਰੋ ਜਿਹੜੀ ਟਰੈਕਟਰ ਦੀ ਛਤਰੀ ਨੂੰ ਲੱਗਦੀ ਹੈ, ਵਾਟਰਪ੍ਰੂਫ, ਬਹੁਤ ਮਹਿੰਗੀ ਉਹ ਪਈ ਹੋਈ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਅੱਛਾ, ਉਹੀ ਹੈ।
ਸਤਾਰਾਂ ਅਠਾਰਾਂ ਹਜ਼ਾਰ ਦੀ ਤਾਂ ਦੋਨੇ ਤਰਪਾਲਾਂ ਪਈਆਂ ਨੇ ਵੀਹ ਹਜ਼ਾਰ ਦੀਆਂ, ਬੜਾ ਮਹਿੰਗਾ ਕੰਮ ਹੋਇਆ ਹੋਇਆ ਜੀ ਇਹ।
ਠੀਕ ਹੈ ਜੀ। ਲਓ ਬਾਈ, ਆ ਇੱਕ ਚੀਜ਼ ਮੈਂ ਹੋਰ ਦੇਖ ਰਿਹਾ ਉਰੇ, ਲਾਈਟਿੰਗ ਦੀ ਸੁਵਿਧਾ ਵੀ ਬਹੁਤ ਵਧੀਆ, ਉਹ ਵਾਈਟ ਕਰਕੇ ਦਿਖ ਹੀ ਨਹੀਂ ਰਹੀ ਸੀ।
ਹਾਂਜੀ ਹਾਂਜੀ।
ਆਹ ਇਹ ਲਾ- ਟਿਊਬਾਂ ਲਾਈਆਂ ਹੋਈਆਂ ਨੇ ਜੀ, ਦੇਖੋ ਦੋ ਟਿਊਬਾਂ ਉਹ ਲੱਗੀਆਂ ਹੋਈਆਂ ਨੇ, ਚਾਰ ਉਹ ਛੇ ਟਿਊਬਾਂ ਉੱਪਰ ਉੱਪਰ ਲੱਗੀਆਂ ਹੋਈਆਂ ਨੇ ਇਹਦੇ।
ਹਾਂਜੀ, ਛੇ ਟਿਊਬਾਂ ਉੱਤੇ ਬਾਈ, ਪੱਖੇ ਵਗੈਰਾ ਸਾਰੇ, ਜਿਹੜੇ ਆਪਣੇ ਛੋਟੇ ਜਿਹੜੇ ਹਾਈ ਸਪੀਡ ਫੈਨ ਹੁੰਦੇ ਨੇ ਉਹ ਲੱਗੇ ਹੋਏ ਨੇ, ਨਾਲ ਫਰੇਮ ਲੱਗਿਆ ਹੋਇਆ ਵੀ ਕੋਈ ਹੱਥ ਪੱਲਾ ਨਾ ਲਾ ਦੇ।
ਬਾਕੀ ਵੀਰ ਜੀ ਇੱਕ ਹੋਰ ਗੱਲ ਮੈਂ, ਹਾਂਜੀ, ਇੱਕ ਹੋਰ ਗੱਲ ਵੀ ਕਹਿਣਾ ਇਹਨਾਂ ਦੀ
ਆਹ ਇਹ ਜਾਲ ਲੱਗਿਆ ਹੋਇਆ ਜੀ ਵੀ ਕਿਤੇ ਹੱਥ ਨਾ ਵਿੱਚ ਦੇ ਲੇ ਬੰਦਾ।
ਹਾਂਜੀ
ਵੀ ਭਲਕ ਨੂੰ ਭੈਣ ਭਰਾ ਬਾਈ ਜੀ ਜਰਨੈਲ ਹੁਣਾਂ ਕੋਲ ਆਵੇ ਆਪਣਾ ਰੈਸਟੋਰੈਂਟ ਪਹਿਲਾਂ ਦੇਖ ਕੇ, ਪਹਿਲਾਂ ਮੇਰਾ ਤਸੱਲੀ ਨਾਲ ਦੇਖ ਲਿਆ ਆਪਦੀ ਅੱਖਾਂ ਨਾਲ, ਕੋਈ ਵੀਡੀਓ ਤੇ ਅਗਲਾ ਹੋਰ ਗੱਲ ਕਹਿੰਦਾ, ਪਹਿਲਾਂ ਇਹ ਚੀਜ਼ ਦੇਖੇ ਵੀ ਆਹ ਫਰੇਮ ਕਾਹਦੇ ਬਣੇ ਹੋਏ ਆ।
ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂ,
ਇਹ ਜਿਹੜੇ ਟੇਬਲ ਦੇ ਆ ਨਾ ਸਾਰੇ ਸਟੀਲ ਦੇ ਬਣੇ ਹੋਏ ਆ।
ਸਾਰੇ ਸਟੀਲ ਦੇ ਨੇ।
ਹਾਂ, ਤੇ ਰੱਖਣ ਨੂੰ ਤਾਂ ਆਪਾਂ ਦੂਜੇ ਵੀ ਰੱਖ ਦਿੰਦੇ, ਨਹੀਂ ਇਹਨਾਂ ਨੇ ਬਹੁਤ ਸੋਹਣੇ ਆ ਇਹ, ਮਤਲਬ ਆਪਦੇ ਇੱਥੇ ਵਰਕਸ਼ਾਪ 'ਚ ਹੀ ਬਣਾਏ ਆ ਜੀ।
ਹਾਂਜੀ ਹਾਂ, ਠੀਕ ਹੈ।
ਹਾਂਜੀ
ਆਪਾਂ ਐਂ ਕਰਦੇ ਹਾਂ ਵੀਰੇ, ਹੁਣ ਨਾ ਆਪਾਂ ਨੀਚੇ ਚੱਲਦੇ ਹਾਂ, ਆਪਾਂ ਇੱਕ ਵਾਰ ਹੋਟਲ ਦਾ ਵੀ ਗੇੜਾ ਦੇਈਏ।
ਹਾਂਜੀ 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 ਹਾਂਜੀ
ਆ ਜਾ ਵੀਰੇ, ਅਸੀਂ ਖਾ ਪੀ ਲਿਆ, ਹੁਣ ਹੱਥ ਪੱਲਾ ਉੱਤੇ ਵੀ ਹੈ ਧੋਣ ਵਾਲਾ ਤੇ ਤੁਸੀਂ ਥੱਲੇ ਵੀ ਲਗਾ ਰੱਖਿਆ, ਇਹ ਦੋ ਲਾਉਣ ਦਾ ਕੀ ਕਾਰਨ ਵੀਰੇ?
ਹਾਂਜੀ ਹਾਂਜੀ ਹਾਂਜੀ।
ਕੀ?
ਇਹ ਦੋ ਲਾਉਣ ਦਾ ਵੀਰ ਜੀ ਕਾਰਨ ਇਹ ਆ, ਹੁਣ ਆਪਣਾ ਕੋਈ ਟਰੱਕ ਭਰਾ, ਕਿਉਂ ਅਸੀਂ ਆਪ ਟਰਾਲਾ ਚਲਾਉਂਦੇ ਸੀ, ਤੇ ਕੋਈ ਟਰੱਕ ਭਰਾ ਆਉਂਦਾ ਰਾਤ ਬਰਾਤੇ, ਅਸੀਂ ਦਸ ਗਿਆਰਾਂ ਵਜੇ ਤਾਈਂ ਓਪਨ ਰੱਖਾਂਗੇ, ਤੇ ਕੋਈ ਭੈਣ ਭਰਾ ਆਉਂਦਾ, ਕਿਸੇ ਨੇ ਮੂੰਹ ਹੱਥ ਧੋਣਾ, ਨੀਂਦ ਦਾ ਮਾਰਿਆ ਹੋਇਆ, ਕਿਉਂ ਅਸੀਂ ਆਪ ਡਰਾਈਵਰੀਆਂ ਕੀਤੀਆਂ ਵਾ ਤੇ ਕਰਦੇ ਆ, ਤੇ ਇਹ 'ਚ ਮਤਲਬ ਛਿੱਟੇ ਪਾਣੀ ਦੇ ਅੱਖਾਂ 'ਚ ਮਾਰ ਸਕਦਾ ਵਾ, ਤੇ ਹੱਥ ਵੀ ਧੋ ਸਕਦਾ ਉਹਦਾ ਜੂਸ ਪੀ ਕੇ, ਠੀਕ ਹੈ ਨਾ, ਤੇ ਖਾਣਾ ਪਾਣਾ ਖਾ ਕੇ ਵੀ ਹੱਥ ਧੋ ਸਕਦੇ, ਤਾਂ ਕਰਕੇ ਇਹ ਸਾਰੀ ਸਹੂਲਤ ਥੱਲੇ ਵੀ ਦਿੱਤੀ ਆ ਵੀਰ ਜੀ।
ਹਾਂਜੀ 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 ਹਾਂ, ਠੀਕ ਹੈ, ਓਕੇ। ਲਓ ਬਾਈ, ਇਹ ਵੀ ਬੜੇ ਵਧੀਆ।
ਹਾਂਜੀ
ਦੇਖੋ ਇਹਦੇ ਵਿੱਚ ਬਾਈ ਹਨਾ ਇਹ ਸੁਵਿਧਾ ਵੀ ਹੈਗੀ ਆ ਬਾਈ।
ਹਾਂਜੀ।
ਇੱਧਰ ਵੀ ਬੜਾ।
ਇਹ ਉਵਾਂ ਜੀ, ਇਹ ਸਟੋਰ ਬਣਾਇਆ ਬਾਈ ਜਰਨੈਲ ਹੁਣਾਂ ਨੇ ਵੀ ਇਹ ਇੱਥੇ ਅਸੀਂ ਗੰਨਾ ਵੀ ਰੱਖ ਸਕਦੇ ਹਾਂ, ਪਿਆਜ਼ ਵੀ ਰੱਖ ਸਕਦੇ ਹਾਂ।
ਹਾਂਜੀ,
ਇਹ ਸਟੋਰ ਜਾਣੀ ਬਾਹਰ ਵਾਲਾ ਸਾਰਾ ਸੈੱਟ ਮੈਂ ਤੁਹਾਨੂੰ ਦੱਸਿਆ ਬਾਹਰ ਵਾਲਾ ਜੀ।
ਸਟੋਰੇਜ ਹੋ ਗਈ ਆਪਣੀ।
ਚਾਹੇ
ਠੀਕ ਹੈ ਵੀਰੇ,
ਹਾਂਜੀ।
ਇੱਕ ਬੰਦਾ ਰਜਾਈ ਵਿਛਾਲਾ ਆਪ ਕਰਕੇ ਵਿਛਾਉਣਾ ਜੀ, ਸੌਂ ਜੇ ਇਹਦੇ ਚ, ਐਡਾ ਵੱਡਾ ਬਣਿਆ ਹੋਇਆ
ਸਿਆਲਾਂ ਦੇ ਵਿੱਚ ਇਹਦੇ ਵਿੱਚ
ਠੀਕ ਹੈ।
ਇਹ।
ਕਹਿੰਦੇ ਹੁੰਦੇ ਆ ਤੂੜੀ ਵਾਲੇ ਅੰਦਰ ਨੂੰ ਵੀ ਬੰਦਾ ਭੱਜਦਾ ਮੰਜਾ ਲੈ ਕੇ,
ਭਾਈ ਸਾਹਿਬ
ਹਾਂਜੀ,
ਤੇ ਇੱਥੇ ਰਜਾਈ ਸੱਟ ਕੇ ਗਦੈਲਾ ਸੱਟ ਕੇ ਪੈ ਸਕਦਾ।
ਆਰਾਮ ਨਾਲ ਸੌਂ ਜਾਓ ਦੋ ਜਾਣੇ, ਦੋ ਜਾਣਿਆਂ ਦੀ ਜਗ੍ਹਾ ਬਣੀ ਹੋਈ ਹੈ ਵਧੀਆ।
ਤੇ ਆਹ ਮਤਲਬ ਇਹ ਦੂਜੇ ਆ ਗਏ ਜੀ ਆਪਣੇ, ਇਹ ਮਤਲਬ ਆਹ ਆਪਾਂ ਜਨਰੇਟਰ ਤੇ ਲਾਉਣਾ, ਠੀਕ
ਹਾਂਜੀ।
ਠੀਕ ਹੈ,
ਆ ਜੀ। ਇਹ ਸਾਰੇ ਪੁਆਇੰਟ ਇੱਥੇ ਦਿੱਤੇ ਹੋਏ ਆ।
ਠੀਕ ਹੈ ਵੀਰੇ।
ਹਾਂ, ਇਹ ਵੀ ਤਾਂ ਬਾਕਸ ਆ, ਇਹਦੇ ਵਿੱਚ ਆਪਾਂ ਵੀ ਪਿਆਜ਼ ਪੂਜ ਵੀ ਰੱਖ ਸਕਦੇ ਆ, ਇਹ ਚ ਗੰਨਾ ਸਟੋਰ ਵੀ ਕਰ ਸਕਦੇ ਆ ਇਸ ਟਾਈਮ।
ਹਾਂਜੀ ਹਾਂਜੀ, ਠੀਕ ਹੈ।
ਤੇ ਇਹਦੇ ਵਿੱਚ ਆਪਾਂ ਪਿਆਜ਼ ਜਿਵੇਂ ਆਪਾਂ ਹੋਟਲ ਤੇ ਵਰਤੋਂ 'ਚ ਕੋਈ ਚੀਜ਼ ਆ ਉਹ ਇਹਦੇ ਵਿੱਚ ਸਟੋਰ ਕਰ ਸਕਦੇ।
ਹਾਂਜੀ ਹਾਂਜੀ।
ਬਹੁਤ ਸੋਹਣੇ ਬਾਕਸ ਬਣਾਏ ਆ।
ਲਓ ਬਾਈ, ਠੀਕ ਹੈ। ਤੇ ਬਾਈ ਕੱਲੀ ਕੱਲੀ ਚੀਜ਼ ਦੀ ਜਿਹੜੀ ਸੁਵਿਧਾ ਬਹੁਤ ਵਧੀਆ ਦਿੱਤੀ ਹੋਈ ਹੈਗੀ, ਕੋਈ ਇਹ ਨਹੀਂ ਹੈਗਾ ਵੀ ਜੇ ਤੁਹਾਡੀ ਚੀਜ਼ ਉੱਥੇ ਲੱਗ ਗਈ ਵੀ ਉਹ ਫਿਕਸ ਹੀ ਹੈ, ਉਹ ਉਹਦੀ ਆਪਾਂ ਸਰਵਿਸ ਵਗੈਰਾ ਵੀ ਕਰ ਸਕਦੇ ਹਾਂ।
ਹਾਂਜੀ ਹਾਂਜੀ। ਨਹੀਂ ਨਹੀਂ, ਸਿੱਧਾ ਸੇ ਨਹੀਂ ਜੀ ਸਿੱਧਾ, ਹਾਂ ਸਿੱਧੀ ਸਿਸਟਮ ਕੋਈ ਨਹੀਂ ਰੱਖਿਆ ਜੀ।
ਅੱਛਾ ਵੀਰੇ, ਹੁਣ ਇੱਕ ਛੋਟੀ ਜਿਹੀ ਹੋਰ ਮੈਂ ਗੱਲ ਕਰਦਾ, ਹੁਣ ਨਾ ਟਰਾਲੀ ਉੱਤੇ ਖੜੀ ਆਪਾਂ ਝੂਲਦੀ ਆ, ਝੂਲਦੀ ਸੀਗੀ, ਕਈ ਬੰਦਿਆਂ ਨੂੰ ਲੱਗਦਾ ਡਰ ਹਨਾ ਵੀਰੇ ਵੀ ਆਪਾਂ ਉੱਚੇ ਬਹੁਤਾ ਖੜਿਆਂਗੇ, ਕਿ ਇਹ ਟਰਾਲੀ ਇੱਦਾਂ ਹੀ ਝੂਲੂਗੀ ਜਾਂ ਇਹ ਸਟੈਂਡ ਵੀ ਹੋਊ ਇੱਕ ਥਾਂ ਤੇ?
ਹਾਂਜੀ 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 ਹਾਂ ਹਾਂਜੀ। ਨਹੀਂ ਜੀ, ਇਹ ਹੁਣ ਫਰਸ਼ ਤੇ ਖੜੀ ਆ, ਡੱਗ ਤੇ ਖੜੀ ਆ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਇੱਥੇ ਧੋਤੀ ਬਾਈ ਹੁਣਾਂ ਨੇ, ਕਿਉਂ ਪੰਜ ਮਹੀਨੇ ਕੰਮ ਚੱਲਦਾ ਰਿਹਾ ਤੇ ਧੋਤੀ, ਤੇ ਇਹਦੇ ਹੁਣ ਚਾਰ ਡਈਆਂ ਲਾਈਆਂ ਹੋਈਆਂ, ਮਤਲਬ ਜਿਨ੍ਹਾਂ ਨੂੰ ਆਪਾਂ ਸਟੈਂਡ ਕਹਿ ਦਿੰਦੇ ਆ।
ਹਾਂਜੀ ਹਾਂਜੀ। ਠੀਕ ਹੈ, ਵੀ ਮਤਲਬ ਸਾਰੇ ਪਾਸੇ ਤੇ ਸਟੈਂਡ ਲਾਏ ਹੋਏ ਨੇ।
ਚਾਰ ਚਾਰ ਸਟੈਂਡ ਲਾਇਆ, ਦੋ ਸਟੈਂਡ ਬਣੀ, ਚਾਰ ਸਟੈਂਡ ਲਾਇਆ। ਜਦੋਂ ਆਪਾਂ ਇਹਨੂੰ ਖੜਾ ਦਾਂਗੇ ਇੱਕ ਥਾਂ, ਉਹਦੇ ਸਟੈਂਡਾਂ ਤੇ ਇਹਨੂੰ ਖੜੀ ਕਰ ਦਾਂਗੇ, ਫਿਰ ਜੰਪ ਨਹੀਂ ਕਰੂਗੀ।
ਹਾਂਜੀ,
ਤੇ ਕਮਾਨੀ ਤੋਂ ਬਿਨਾਂ ਇਹ ਕਮਾਨੀਆਂ ਨਹੀਂ ਹੈ ਜੀ, ਕਮਾਨੀ ਵਾਲੀ ਤਾਂ ਹੈ।
ਠੀਕ ਹੈ। ਅੱਛਾ, ਕਮਾਣੀਆਂ ਨਹੀਂ ਹੈਗੀਆਂ ਇਹਦੇ। ਠੀਕ ਹੈ। ਅੱਛਾ, ਆਹ ਵਾਲੀ ਸਟੋਰੇਜ ਕਾਹਦੇ ਵਾਸਤੇ ਹੈ ਜੀ?
ਇਹ ਸਟੋਰਿੰਗ ਵੀਰੇ ਹੁਣ ਜਿਵੇਂ ਹੁਣ ਹੁਣ ਗੰਨਾ ਤਾਜ਼ਾ ਲਿਆ ਕੇ ਧੋ ਕੇ ਇਹ ਚ ਸਟੋਰ ਕਰਿਆ ਕਰਨਾ।
ਹਾਂਜੀ ਹਾਂ ਹਾਂ, ਪਰ ਗੰਨਾ ਵੱਧ ਲਾਗਤ ਹੋਊ ਗਰਮੀਆਂ ਆ ਗਈਆਂ ਅੱਗੇ।
ਹਾਂਜੀ, ਗੰਨਾ ਆਪਾਂ ਇਹ ਚ ਧੋ ਕੇ ਸਟੋਰ ਕਰਦਾ ਕਰਨਾ।
ਹਾਂਜੀ ਹਾਂ, ਵੀ ਮਤਲਬ ਵੀ ਟਣਾ ਦੇ ਹਿਸਾਬ ਨਾਲ ਗੰਨਾ ਲੱਗਣਾ ਹੁਣ, ਹਿਸਾਬ ਆ ਗਿਆ ਸਿੱਧਾ ਹੀ।
ਹਾਂਜੀ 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 ਹਾਂਜੀ
ਹੁਣ ਆ ਗਿਆ ਆਪਾਂ ਲਾਸਟ ਲਾਸਟ ਪੁਆਇੰਟ ਆ ਗਿਆ ਬਾਈ, ਹਨਾ?
ਹਾਂਜੀ
ਤੇ ਆਹ ਆ ਗਈ ਬਾਈ ਇੱਥੇ ਪਾਣੀ ਦੀ ਟੈਂਕੀ ਹੈਗੀ, ਇਹ ਹਜ਼ਾਰ ਲੀਟਰ ਦੀ ਲਾਈ ਹੈ ਜੀ।
ਹਾਂਜੀ, ਹਜ਼ਾਰ ਦੀ ਆ ਜੀ।
ਅੱਛਾ, ਨਾਲ ਕੂਲਰ ਆ ਗਿਆ ਬਾਹਰਲਾ ਆਪਣਾ, ਤੇ ਆਹ ਤੁਹਾਡਾ ਸਿਲੰਡਰ ਆ ਗਿਆ।
ਹਾਂਜੀ, ਇਹ ਸਿਲੰਡਰ ਆ ਗਿਆ ਜੀ।
ਹਾਂਜੀ
ਇਹ ਮਾਤੋਂ ਸਾਰਾ ਕਿਤੇ ਦਕਸਨ ਤੁਹਾਨੂੰ ਪਤਾ ਹੀ ਆ ਅੱਜ ਕੱਲ ਵੀ ਚੋਰੀ ਚੱਪੇ ਦਾ ਵੀ, ਇਹ ਵੀ ਇਹ ਸੇਫਟੀ ਆ ਜੀ।
ਹਾਂਜੀ ਹਾਂ, ਇਹ ਸੇਫਟੀ ਹੈ ਪੂਰੀ ਉਹਦੇ।
ਇੱਥੇ ਸਿਲੰਡਰ ਰੱਖਿਆ ਜਾਂਦਾ ਵਾ ਤੇ ਇੱਥੇ ਮਤਲਬ ਐਮਰਜੈਂਸੀ 'ਚ ਕਿਸੇ ਨੂੰ ਪਾਣੀ ਵੀ ਚਾਹੀਦਾ, ਇਹ ਬਾਈ ਉਹਨਾਂ
ਠੀਕ ਹੈ ਵੀਰੇ। ਹਾਂਜੀ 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 ਹਾਂਜੀ।
ਆ ਬਾਹਰੇ ਆਪਾਂ ਛਿੜਕਾਓ ਕਰਨਾ ਪਾਈਪ ਚੜਾ ਕੇ, ਨਿਊਜ਼ਲ ਵਾਲੀ ਟੂਟੀ ਲੱਗੀ ਹੋਈ ਹੈ ਜੀ ਇੱਥੇ ਇਹਦੇ ਤੇ।
ਨੇ ਛਿੜਕਾਓ ਕਰਨਾ ਵਾ। ਹਾਂਜੀ, ਇਹ ਟੂਟੀ ਸਪੈਸ਼ਲ ਲਾਈ ਆ।
ਤੇ ਬਈ ਆ ਇਹ ਧੂੰਆਂ ਨਿਕਲਣ ਨੂੰ ਰੱਖਿਆ?
ਹਾਂ, ਨਹੀਂ ਇਹ ਜੀ ਇਹ ਮਤਲਬ ਗੰਨੇ ਵਾਸਤੇ ਜਿਵੇਂ ਹੁਣ ਕਚਰਾ ਅੰਦਰ ਨਹੀਂ ਜਾਊਗਾ, ਜੇ ਹੁਣ ਅੰਦਰ ਗੰਨੇ ਦਾ ਕਚਰਾ ਜਾਊਗਾ ਤਾਂ ਫਿਰ ਮੱਖੀਆਂ ਵੀ ਆਉਣਗੀਆਂ, ਠੀਕ ਆ ਨਾ।
ਠੀਕ ਹੈ। ਹਾਂਜੀ ਹਾਂ,
ਇਹ ਤੇ ਹੁਣ ਬੋਰਾ ਚੜ ਜਾ ਚੜ ਜਾ ਕਰਨਾ ਜਿਵੇਂ ਆਪਾਂ ਆਟਾ ਪੀਂਦੇ ਆ, ਠੀਕ ਆ ਜੀ।
ਠੀਕ ਹੈ।
ਇਹ ਬਾਈ ਦੀ ਕਾਢ ਬਹੁਤ ਸੋਹਣੀ ਲੱਗੀ ਮੈਨੂੰ ਬਾਈ ਜਰਨੈਲ ਦੀ, ਵੀ ਇਹ ਤੇ ਬੋਰਾ ਚੜ ਕੇ ਉੱਤੋਂ ਦੀ ਬੰਨਿਆ ਜਾਇਆ ਕਰਨਾ ਆਟੇ ਵਾਲੀ ਬੋਰੀ ਵਾਂਗੂ।
ਹਾਂਜੀ, ਠੀਕ ਹੈ।
ਹਾਂਜੀ, ਤੇ ਮੁੜ ਕੇ ਜਦੋਂ ਉਹ ਬੋਰਾ ਭਰ ਜਾ ਕਰੂ ਉਦੋਂ ਚਲੋ ਫਿਰ ਡੰਗਰਾਂ ਮੂਹਰੇ ਸਿੱਟਿਆ ਜਾ।
ਲਓ ਬਾਈ, ਇਹ ਵੀ ਬੜੀ ਵਧੀਆ ਚੀਜ਼ ਹੈ ਬਾਈ, ਹਨਾ?
ਬਹੁਤ ਸੋਹਣੀ ਚੀਜ਼ ਬਣਾਈ। ਤੇ ਆਹ ਸੈਲਫ ਆ ਜੀ ਮੂਹਰੇ।
ਤੇ ਇਹ ਤੁਹਾਡੀ ਸੈਲਫ ਆ ਗਈ, ਇੱਥੇ ਤੁਸੀਂ ਖਾ ਪੀ ਜਾ ਸਕਦੇ ਹੋ, ਠੀਕ ਹੈ ਆਪਣਾ ਬਾਈ।
ਹਾਂਜੀ, ਇਹ ਸੈਲਫ ਆ ਗਈ ਜੀ ਆਹ।
ਤੇ ਬਾਕੀ ਬਾਈ ਬਣਿਆ ਕਿਵੇਂ ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਕਿਸੇ ਭਰਾ ਨੇ ਕੋਈ ਐਦਾਂ ਦੀ ਚੀਜ਼ ਤਿਆਰ ਕਰਵਾਉਣੀ ਆ ਤਾਂ ਵੀ ਮੈਂ ਨੰਬਰ ਪਾਤੇ ਟਾਈਟਲ ਦੇ ਵਿੱਚ, ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾਤੇ, ਤੇ ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਹਨਾ? ਵੀ ਇਹ ਹੁੰਦਾ ਵੀ ਜਿਹੜਾ ਇਹਦਾ ਖਰਚਾ ਹੁੰਦਾ ਸਾਰਾ ਹੁੰਦਾ ਅਲੱਗ-ਅਲੱਗ ਤਰੀਕੇ ਦਾ, ਕਿਸੇ ਨੇ ਕੋਈ ਚੀਜ਼ ਵੱਧ ਲਵਾਉਣੀ ਹੈ, ਕਿਸੇ ਨੇ ਘੱਟ ਲਵਾਉਣੀ ਹੈ, ਹਨਾ ਜੀ?
ਹਾਂਜੀ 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 ਹਾਂਜੀ।
ਤੇ ਤੁਸੀਂ ਉਸ ਹਿਸਾਬ ਨਾਲ
ਹਾਂਜੀ ਹਾਂ,
ਹੁਣ
ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ। ਤੇ ਹੋਰ ਕੀ ਕੁਝ ਕਰਦੇ ਨੇ ਭਾਈ ਸਾਹਿਬ ਹੋਰੀ, ਉਹ ਵੀ ਤੁਸੀਂ ਦੱਸ ਦਿਓ ਤੁਹਾਨੂੰ। ਬਾਈ ਜੀ, ਇਸ ਤੋਂ ਇਲਾਵਾ ਆਪਣਾ ਹੋਰ ਕੋਈ ਕੰਮ ਹੈਗਾ ਜੀ?
ਅਸੀਂ ਪਾਲਕੀ ਸਾਹਿਬ ਤਿਆਰ ਕਰਦੇ ਨੇ ਜੀ ਗੁਰੂ ਮਹਾਰਾਜ ਵਾਸਤੇ, ਸਾਰੀਆਂ ਗੱਡੀਆਂ ਤੇ ਤਿਆਰ ਕਰਦੇ ਹਾਂ, ਕਾਰ ਤੇ ਵੀ ਤਿਆਰ ਕਰਦੇ ਨੇ।
ਹਾਂਜੀ, ਠੀਕ ਹੈ ਜੀ। ਤੇ ਬਾਈ ਠੀਕ ਹੈ, ਬਹੁਤ ਵਧੀਆ ਕੰਮ ਲੱਗਿਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਬਾਈ ਕਿਵੇਂ ਲੱਗਿਆ ਕੰਮ।
ਅੱਛਾ, ਇੱਕ ਚੀਜ਼ ਹੋਰ ਮੈਂ ਦੱਸਣੀ ਚਾਹੁੰਦਾ ਜੀ, ਜਿਵੇਂ ਹੁਣ ਇਹ ਸਰਦਾਰ ਬਲਬੀਰ ਸਿੰਘ ਨੇ ਬਣਵਾਈ ਹੈ ਇਹ ਟਰਾਲੀ ਦੇ ਉੱਤੇ, ਇਹਦਾ ਵੀ ਇੱਕ ਬਹੁਤ ਵੱਡਾ ਗੁਣ ਹੈ।
ਹਾਂਜੀ ਹਾਂਜੀ
ਜਿਹੜੇ ਹੁਣ ਲੋਕ ਬਣਵਾਉਂਦੇ ਨੇ ਗੱਡੀ ਲੈ ਕੇ, ਪਹਿਲਾਂ ਤਾਂ ਦੇਖੋ ਜੇ ਆਪਾਂ ਦਸ ਟਾਇਰੀ ਗੱਡੀ ਲਈਏ ਤਾਂ ਛੇ ਸੱਤ ਲੱਖ ਦੀ ਤਾਂ ਉਹ ਆਊਗੀ, ਐਦੂ ਘੱਟ ਤਾਂ ਉਹ ਮਿਲਦੀ ਨਹੀਂ ਵਧੀਆ ਚੱਲਦੀ।
ਹਾਂਜੀ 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 ਹਾਂਜੀ
ਫਿਰ ਉਦੋਂ ਬਾਅਦ ਉਹਦੀ ਮੇਨਟੇਨੈਂਸ, ਕਦੇ ਬ੍ਰੇਕ ਖਰਾਬ ਹੋ ਗਏ, ਕਦੇ ਇੰਜਣ ਖਰਾਬ ਹੋ ਗਿਆ, ਕਦੇ ਉਹਦਾ ਇਨਸ਼ੋਰ, ਕਦੇ ਟੈਕਸ, ਵੀਹ ਜੱਬ ਖੜੇ ਹੁੰਦੇ ਨੇ ਉਹਦੇ।
ਹੂੰ ਹਾਂ ਹਾਂ
ਹੁਣ ਆਹ ਜਿਹੀ ਜੀ ਅੱਜ ਬਣਾਤੀ, ਇੱਕ ਤਾਂ ਇਹਦਾ ਦੇਖੋ ਮਾਡਲ ਉਹੀ ਰਹੂ ਜਿਹੜਾ
ਹਾਂ,
ਹਾਂਜੀ ਹਾਂ
ਅੱਜ ਦਾ ਮਾਡਲ ਆ, ਇਹੀ ਰਹੂਗਾ,
ਨਵਾਂ ਨਵਾਂ ਹੀ ਰਹੂਗਾ ਜੀ।
ਹਾਂਜੀ
ਨਵਾਂ ਨਵੇਂ ਦਾ ਨਵਾਂ ਹੀ ਰਹੂਗਾ।
ਬਾਕੀ ਇੱਕ ਸਭ ਨਾਲੋਂ ਵਧੀਆ ਵੀਰ ਜੀ, ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ, ਬੱਸ ਤਾਂ ਹਜੇ ਡੈਕ ਡੋਲਾ ਖਾ ਜੂਗੀ, ਇਹ ਚ ਕੋਈ ਪਟਾ ਨਹੀਂ,
ਹਾਂਜੀ ਹਾਂਜੀ,
ਇਹਦੇ ਵਿੱਚ ਕਮਾਣੀ ਨਹੀਂ ਨਾ ਹੈਗੀ, ਇਸ ਕਰਕੇ ਜੰਪ
ਠੀਕ ਹੈ,
ਕਮਾਨੀ ਨਹੀਂ ਹੈ ਇਹਦੇ ਵਿੱਚ, ਕਮਾਨੀ ਨਹੀਂ, ਸਿਰਫ ਪਲੇਨ ਆ।
ਨਹੀਂ ਜੀ ਕਰੂਗੀ ਇਹ।
ਜਿੱਥੇ ਲਿਜਾ ਕੇ ਖੜਾਤੀ ਬੈੱਡ ਵਾਂਗੂ ਉੱਥੇ ਹੀ ਖੜੀ ਰਹਿਣਾ ਇਹਨੇ।
ਠੀਕ ਹੈ।
ਹਾਂਜੀ, ਤੇ ਉਹ ਆਪਣਾ ਆਇਸ਼ਰ ਟਰੈਕਟਰ ਆ ਜੀ, ਇਹਦੇ ਮੂਹਰੇ ਜੋੜਨ ਨੂੰ ਲਿਆਂਦਾ।
ਲਓ, ਠੀਕ ਹੈ, ਇਹ ਲੈ ਜੂ,
ਹਾਂ, ਮੈਂ ਕਿਹਾ ਜੀ ਲੈ, ਹਾਂ, ਇਹਦਾ
ਇਹਨੂੰ ਤਾਂ ਪਤਾ ਵੀ ਨਹੀਂ ਲੱਗਦਾ ਜੀ,
ਲੈ
ਪਤਾ ਨਹੀਂ
ਅਸੀਂ ਇਹਦੇ ਨਾਲ
ਵੀ
ਲੱਗਦਾ। ਹਾਂਜੀ, ਹਾਂ, ਹਾਂਜੀ ਹਾਂਜੀ
ਬਾਹਰ ਕੱਢੀ ਆ, ਉਹ ਬੰਦ ਰੇਸ ਦੀ ਬਾਹਰ ਕੱਢ ਲਿਆ। ਜਾਨ ਬਹੁਤ ਹੈ ਇਹਦੇ 'ਚ, ਬੜਾ ਤਕੜਾ ਟਰੈਕਟਰ ਹੈ।
ਬਈ ਆਹ ਵਾਲਾ ਟਰੈਕਟਰ ਆਹ ਵਾਲੇ ਝੋਟੇ ਨੂੰ ਖਿੱਚ ਕੇ ਲੈ ਕੇ ਜਾਊ, ਹਨਾ ਬਈ।
ਹਾਂਜੀ ਹਾਂਜੀ
ਤੇ ਚਲੋ ਬਾਈ ਹਨਾ, ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਤੇ ਮੇਨ ਕੰਮ ਤਾਂ ਬਾਈ ਹਨਾ ਇਹਦਾ ਹੈਗਾ, ਉਹਨੇ ਤਾਂ ਇੱਕ ਲੈ ਕੇ ਜਾਣਾ ਵਿਚਾਰੇ ਨੇ, ਰੁੜਨਾ ਹੀ ਆ।
ਹਾਂਜੀ ਹਾਂ।
ਤੇ ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।